ਅਸੀਂ ਚਾਹ ਦੇ ਸਾਰੇ ਬੜੇ ਸ਼ਕੀਨ ਹਾਂ ਜੀ ਜੀ ਕੀ ਭਾਰ ਘਟਾਣ ਲਈ ਚਾਹ ਛੱਡਨੀ ਜ਼ਰੂਰੀ ਹੈ ਪ੍ਰੋਬਲਮ ਇਹ ਨਹੀਂ ਹੈ ਕਿ ਚਾਹ ਪ੍ਰੋਬਲਮ ਹੈ ਪ੍ਰੋਬਲਮ ਚਾਹ ਦੇ ਨਾਲ ਕੀ ਲੈਨੇ ਹੋ ਕਿੰਨੀ ਵਾਰੀ ਲੈਨੇ ਹੋ ਕਿਸ ਤਰ੍ਹਾਂ ਲੈਨੇ ਹੋ ਇਹ ਪ੍ਰੋਬਲਮ ਹੈ ਹਾਊ ਬਾਟ ਰੋਟੀ ਚਾਵਲ ਕਿ ਦਿਮਾਗ ਦੇ ਵਿੱਚ ਸਾਡੇ ਬਣਿਆ ਹੁੰਦਾ ਕਿ ਨਹੀਂ ਚਾਵਲ ਤਾਂ ਸਾਨੂੰ ਛੱਡਨੇ ਪੈਣੇ ਨੇ ਮੈਂ ਇੱਕ ਦਿਨ ਆਂਦਾ ਇੱਕ ਮੰਡੇ ਡਿਸਾਈਡ ਕਰਦੇ ਕਿ ਕੱਲ ਤੋਂ ਰੋਟੀ ਬੰਦ ਕੱਲ ਤੋਂ ਚਾਵਲ ਬੰਦ ਚਾਰ ਦਿਨ ਦੀ ਕਹਾਣੀ ਹੈ ਤੁਹਾਡੀ ਡਾਈਟ ਹੋ ਜਾਣੀ ਖਤਮ ਰੋਟੀ ਨੂੰ ਬਹੁਤ ਵਿਲਨ ਬਣਾ ਰੱਖਿਆ ਹੈ ਲੋਕਾਂ ਨੇ ਅੱਜਕੱਲ ਫਿਟਨੈਸ ਇੰਡਸਟਰੀ ਦੇ ਵਿੱਚ ਸੋ ਕਮੀ ਰੋਟੀ ਦੇ ਵਿੱਚ ਨਹੀਂ ਹੈ ਤੁਹਾਡੀ ਅਪਰੋਚ ਦੇ ਵਿੱਚ ਹੈ ਪਨੀਰ ਕਿਉਂਕਿ ਵੈਜੀਟੇਰੀਅਨ ਐ ਛੜੇ ਉਹ ਤਾਂ ਖਾਸ ਤੌਰ ਤੇ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਪਨੀਰ ਨਹੀਂ ਛੱਡ ਸਕਦੇ ਇਹਦੇ ਵਿੱਚ ਵੀ ਉਹੀ ਗੱਲ ਆਂਦੀ ਹੈ ਕਿ ਅਪਰੋਚ ਦੀ ਗੱਲ ਹੈ ਕਿ ਆਪਾਂ ਉਹਨੂੰ ਕਿਸ ਤਰੀਕੇ ਨਾਲ ਖਾਂਦੇ ਆਂ ਨਾਲ ਕਿਹੜੀਆਂ ਸਬਜ਼ੀਆਂ ਜੋੜਦੇ ਆਂ ਜਿਹੜੇ ਲੱਕ ਸੈਟੀਡਿਟੀ ਲਿਵਰ ਤੇ ਨਾਲ ਡੀਲ ਕਰ ਰਹੇ ਆ ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ ਕੀ ਚੇਂਜਸ ਕਰਨੀਆਂ ਤੇ ਤੁਸੀਂ ਇੱਕ ਹੀ ਬਿੰਦ ਦੇ ਵਿੱਚ ਗਰੀਜੀ ਸਮਾਨ ਵੀ ਪਾਉਂਗੇ ਤੁਸੀਂ ਰੀਸਾਈਕਲ ਵੀ ਪਾਉਂਗੇ ਉਹ ਕਿੱਦਾਂ ਏਮਪਟੀ ਹੋਏਗਾ ਇਹ ਹੀ ਤੁਹਾਡਾ ਫੈਟੀ ਲਿਵਰ ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ ਇਵੇਂ ਦਾ ਵੀ ਕੋਈ ਰੂਲ ਹੈਗਾ ਤੇ ਬੈਂਕ ਤੇ ਸਵੇਰੇ 11 ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ 8 ਵਜੇ ਕੱਢੀਏ ਬੈਂਕ 'ਚ ਪੈਸੇ ਕਿੰਨੇ ਪਏ ਇਹ ਪਤਾ ਹੋਣਾ ਚਾਹੀਦਾ ਸੰਨ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ 'ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ ਅਗਲਾ ਯੂ نو ਕਨਫਿਊਜ਼ ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ ਇੱਕ ਡੇਟ ਇੰਨੀ ਜੀ ਡੇਟ ਦੇ ਵਿੱਚ 20 ਤੋਂ 25 ਕੈਲਰੀਜ਼ ਨੇ ਇੰਨੀ ਜੀ ਡੇਟ ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ 10 12 ਜੇ ਖਾ ਲਿਆ 200 300 ਕੈਲਰੀ ਹੋ ਗਈ ਇਹਦੀ ਜਗ੍ਹਾ ਦੋ ਕੇਲੇ ਸ਼ਾਤ ਖਾ ਲਦੇ ਕਈ ਜਿਹੜਾ ਸਪੈਸ਼ਲੀ ਵੀਰ ਮੇਰੇ ਮੈਸੇਜ ਕਰਦੇ ਭਾਜੀ ਪ੍ਰੋਟੀਨ ਲੈਣਾ ਚਾਹੀਦਾ ਅਸੀਂ ਨਾ ਬਹੁਤ ਸੋਚਣ ਲੱਗ ਪੈਂਦੇ ਜ਼ੂਮ ਇਨ ਪ੍ਰੋਟੀਨ ਚਾਹੀਦਾ ਸੀ ਇੰਨੇ ਗ੍ਰਾਮ ਚਾਹੀਦਾ ਸੀ ਮਿੰਟਾ ਜੀ ਮਤਲਬ ਉਸਤਾਦ ਬਣ ਜਾਂਦੇ ਅਸੀਂ ਐਨਸਟ ਪੰਜਾਬੀ ਨਿਊਜ਼ ਨਾਲ ਸਾਂਝ ਪਾਰੇ ਦਰਸ਼ਕਾਂ ਦਾ ਮੈਂ ਕਮਲਪ੍ਰੀਤ ਪੰਨੂ ਸਵਾਗਤ ਕਰਦੀ ਆਂ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਅਸੀਂ ਗੱਲ ਕਰਨ ਜਾ ਰਹੇ ਆਂ ਫਿਟਨੈਸ ਤੇ ਜਿਸ ਵਿੱਚ ਅਸੀਂ ਆਮ ਰੋਜ਼ ਸਾਡੇ ਜੋ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਫਿਟਨੈਸ ਸੰਬੰਧੀ ਉਹਨਾਂ ਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਗੱਲ ਕਰਨ ਲਈ ਸਟੂਡੀਓ ਵਿੱਚ ਮੌਜੂਦ ਨੇ ਗਗਨ ਰਾਯਤ ਜੋ ਕਿ ਫਿਟਨੈਸ ਪ੍ਰੋਫੈਸ਼ਨਲ ਨੇ ਸਤਿ ਸ਼੍ਰੀ ਅਕਾਲ ਗਗਨ ਜੀ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਹੋ ਬਹੁਤ ਵਧੀਆ ਜੀ ਅੱਜ ਅਸੀਂ ਆਮ ਜਿਹੀਆਂ ਗੱਲਾਂ ਕਰਨੀਆਂ ਕਿਉਂਕਿ ਆਮ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਫਿਟਨੈਸ ਸੰਬੰਧੀ ਜਦੋਂ ਸੋਚਦੇ ਹਾਂ ਤੇ ਆਪਣੇ ਮਨ ਦੇ ਵਿੱਚ ਇੱਕ ਵਿਚਾਰ ਆਉਂਦਾ ਹੈ ਕਿ ਪਤਾ ਨਹੀਂ ਸਾਨੂੰ ਕੀ ਕੁਝ ਕਰਨਾ ਪਏਗਾ ਇੱਕ ਰੂਟੀਨ ਸੈੱਟ ਕਰਨੀ ਪਏਗੀ ਡਿਸਪਲਿਨ ਸੈੱਟ ਕਰਨਾ ਪਏਗਾ ਜਿਹੜਾ ਕਿ ਆਪਣੇ ਆਪ 'ਚ ਬੜਾ ਵੱਡਾ ਲੱਗਦਾ ਹੈ ਸੋ ਸਿੰਪਲ ਜੇ ਸਵਾਲ ਸਿੰਪਲ ਜੀਆਂ ਗੱਲਾਂ ਕਰਾਂਗੇ ਅਸੀਂ ਸ਼ੁਰੂਆਤ ਕਰਦੇ ਹਾਂ ਕਿ ਜਿਵੇਂ ਚਾਹ ਅਸੀਂ ਚਾਹ ਦੇ ਸਾਰੇ ਬੜੇ ਸ਼ੌਕੀਨ ਹੁੰਦੇ ਜੀ ਜੀ ਕਿ ਪਾਰਕ ਘਟਾਣ ਲਈ ਚਾਹ ਛੱਡਣੀ ਜ਼ਰੂਰੀ ਹੈ ਇਹ ਸਭ ਤੋਂ ਪੋਪੂਲਰ ਕੁਐਸਚਨ ਹੈ ਕਵਲ ਜੀ ਜਿਹੜੇ ਲੋਕੀ ਪੁੱਛਦੇ ਹੈ ਦੇਖੋ ਥੋੜੀ ਜੀ ਚਾਹ ਥੋੜਾ ਜਿਹਾ ਮਿਲਕ ਜੇ 1 टीस्पून ਸ਼ੱਕਰ ਵੀ ਅਸੀਂ ਪਾ ਲਈ ਤੁਹਾਡੀ 50 ਤੋਂ 70 ਕੈਲਰੀਜ਼ ਬਣ ਜਾਂਦੀ ਹੈ ਹਮਲੇਸ ਪਰ ਜੇ ਨਾਲ ਅਸੀਂ ਉਹਦੇ ਨਾਲ ਦੋ ਚਾਕਲੇਟ ਵਾਲੇ ਬਿਸਕਟ ਲੈ ਲਏ ਅਸੀਂ 150 ਕੈਲਰੀ ਜੋੜ ਲਈਆ ਤਿੰਨ ਰਸਕ ਲੈ ਲਏ ਅਸੀਂ 175 ਤੋਂ 200 ਕੈਲਰੀ ਜੋੜ ਲਈਆ ਚਾਰ ਮਠਿਆ ਲੈ ਲੀਆਂ ਅਸੀਂ 2250 ਕੈਲਰੀ ਜੋੜ ਲਈਆ ਨਾਲ ਗੁਲਾਬ ਜਾਮਣ ਤੇ ਮਠਾਈ ਲੈ ਲਈ ਅਸੀਂ ਮੇभी 300 ਕੈਲਰੀ ਜੋੜ ਲਈਆ ਐਨ ਇਹ ਇੱਕ ਟਾਈਮ ਦੀ ਗੱਲ ਹੈ ਉਹਨੂੰ ਆਪਾਂ 2 3 4 5 ਵਾਰੀ ਦੇ ਦਿਨ ਦੇ ਵਿੱਚ ਚਾਹ ਪੀ ਰਹੇ ਹਾਂ ਜੋ ਕਿ ਬਹੁਤ ਵਾਰੀ ਹੁੰਦਾ ਆਪਣੇ ਪੰਜਾਬੀਆਂ ਦੇ ਵਿੱਚ ਉਹ ਫਿਰ ਚੈਲੰਜ ਬਣ ਜਾਂਦਾ ਹੁਣ ਕੱਲਾ ਤੁਹਾਡੇ ਪੂਰੇ ਦਿਨ ਦੀ ਮੀਲ ਹੋਣੀ ਚਾਹੀਦੀ ਸੀ 1500 1800 ਕੈਲਰੀ ਉਹਦੇ ਚ ਹਾਫ ਪਾਰਟ ਤੁਹਾਡਾ ਚਾਹੀ ਸੀਗਾ ਸੋ ਪ੍ਰੋਬਲਮ ਤਾਂ ਇਹ ਨਹੀਂ ਹੈ ਕਿ ਚਾਹ ਪ੍ਰੋਬਲਮ ਹੈ ਪ੍ਰੋਬਲਮ ਚਾਹ ਦੇ ਨਾਲ ਕੀ ਲੈਨੇ ਹੋ ਕਿੰਨੀ ਵਾਰੀ ਲੈਨੇ ਹੋ ਕਿਸ ਤਰ੍ਹਾਂ ਲੈਨੇ ਹੋ ਇਹ ਪ੍ਰੋਬਲਮ ਹੈ ਸੋ ਇਨਸਟੈਡ ਜੇ ਮਿਠਾਸ ਚਾਹੀਦਾ ਥੋੜਾ ਜਿਹਾ ਪਾਓ ਸਿਨਮਨ ਇਲਾਇਚੀ ਥੋੜਾ ਜਿਆ ਤੁਸੀਂ ਪਾਓ ਉਹਦੇ ਵਿੱਚ ਜੇ ਤੁਸੀਂ ਪਾਣਾ ਚਾਹੁੰਦੇ ਹੋ ਮਾੜਾ ਜਹ ਨਹੀਂ ਵੀ ਤੁਸੀਂ ਪਾ ਸਕਦੇ ਹੋ ਠੀਕ ਹੈ ਐਂਡ ਵਿਦਆਊਟ ðiਜ਼ ਹਾਰਮਫੁਲ ਇਫੈਕਟਸ ਯੂ ਕੈਨ ਇੰਜੋਏ ਯੋਰ ਚਾਹ ਐਂਡ ਸਟਿਲ ਲੂਜ਼ weight ਬਿਲਕੁਲ ਤਾਂ ਛੱਡਣ ਦੀ ਜ਼ਰੂਰਤ ਨਹੀਂ ਹੈ ਬਿਲਕੁਲ ਵੀ ਨਹੀਂ ਇਹ ਤਾਂ ਬਹੁਤ ਵੱਡੀ ਗੱਲ ਹੈ ਕਿਉਂਕਿ ਮੋਸਟਲੀ ਅਸੀਂ ਸਵੇਰੇ ਸਵੇਰੇ ਤਾਂ ਹੁੰਦਾ ਹੀ ਹੈ ਕਿ ਚਾਹ ਪੀਣੀ ਹੈ देखो हरेक चलता आ रहा है नहीं तो आप चाह छा अचानक के दौरान फिर सर दुखेगा ग्यारह बजे तक बारह बजे तक कंट्रोल करेंगे असं फिर मगरों शायद आप फिर लाटे लूटे पी लीए या फ्रैपे जी पी लीए मिठे आए सो वी क्यू सेव दैट ऑल दैटा अपने टाइम से चाय पी लें बिल्कुल <laughs> सो फिर यद मतलब कि यनी गलबात बड़ी इंपोर्टेंट जी इंटरेस्टिंग होने वाली है क्योंकि असं चाह पी चाह भी पीते रही असी भार भी कटा हाउ अबाउट रोटी ਚਾਵਲ ਕਿ ਦਿਮਾਗ ਦੇ ਵਿੱਚ ਸਾਡੇ ਬਣਿਆ ਹੁੰਦਾ ਕਿ ਨਹੀਂ ਚਾਵਲ ਤਾਂ ਸਾਨੂੰ ਛੱਡਨੇ ਪੈਣੇ ਆ ਦੇਖੋ ਅਚਾਨਕ ਕੋਈ ਵੀ ਚੀਜ਼ ਛੱਡਾਂਗੇ ਆਪਾਂ ਰੋਟੀ ਚਾਵਲ ਛੱਡ ਕੇ ਅਚਾਨਕ ਇਸੇ ਸੈਲਡ ਤੇ ਚਲ ਜਾਵਾਂਗੇ ਜੋ ਲੋਕੀ ਡਾਈਟ ਦੇ ਟਾਈਮ ਤੇ ਕਰਦੇ ਆ ਅਚਾਨਕ ਹੀ ਜਦਾਂ ਇੱਕ ਦਿਨ ਆਂਦਾ ਇੱਕ ਮੰਡੇ ਡਿਸਾਈਡ ਕਰਦੇ ਕਿ ਕੱਲ ਤੋਂ ਰੋਟੀ ਬੰਦ ਕੱਲ ਤੋਂ ਚਾਵਲ ਬੰਦ 4 ਦਿਨ ਦੀ ਕਹਾਣੀ ਹੈ ਤੁਹਾਡੀ ਡਾਈਟ ਹੋ ਜਾਣੀ ਖਤਮ ਕਿਉਂ ਕਿ ਓਬਵੀਅਸਲੀ ਅਚਾਨਕ ਇਹਨੇ ਕਾਬ ਜੇ ਤੁਹਾਡੇ ਬ੍ਰੇਨ 'ਚ ਨਹੀਂ ਜਾਊਗੇ ਅਚਾਨਕ ਤੁਹਾਨੂੰ ਯੂ نو ਤੁਹਾਨੂੰ ਵਾਟਰ ਵੇਟ ਕਰ ਜਾਏਗਾ 1-2 ਕਿਲੋ ਤੁਸੀਂ ਲਾਈਕ ਵੀ ਕਰੋਗੇ ਸੂਨ ਨਫ ਕੈਚ-ਅਪ ਹੋ ਜਾਏਗਾ ਫਿਰ ਉਹ ਆਬਵੀਅਸਲੀ ਤੁਹਾਡੇ ਨਾਲ ਸਹੀ ਚੀਜ਼ ਨਹੀਂ ਰਹੇਗੀ ਸਪੈਸ਼ਲੀ ਅਰਾਊਂਡ ਰੋਟੀ ਰੋਟੀ ਨੂੰ ਬਹੁਤ ਵਿਲਨ ਬਣਾ ਰੱਖਿਆ ਹੈ ਲੋਕਾਂ ਨੇ ਅੱਜਕੱਲ ਫਿਟਨੈਸ ਇੰਡਸਟਰੀ ਦੇ ਵਿੱਚ ਕਿ ਇਨਸਟੈਡ ਆਫ ਆਪਾਂ ਜੋ ਜਨਰੇਸ਼ਨਸ ਤੋਂ ਖਾਂਦੇ ਆ ਰਹੇ ਸਾਡੇ ਡੀਐਨਏ ਚ ਉਹ ਵੱਧ ਗਈ ਹੈ ਮੇਬੀ 4 5 6 ਰੋਟੀਆਂ ਇੱਕ ਟਾਈਮ ਤੇ ਨਾ ਖਾਓ ਮੇਬੀ ਬਹੁਤ ਸਾਰਾ ਕਿਓ ਹਰੇਕ ਰੋਟੀ ਤੇ ਨਾ ਲਾਓ ਮੇਬੀ ਜੇ ਡਬਲ ਤੇ ਜਾਣਾ ਹੈ ਜਦ ਦੋ ਰੋਟੀ ਖਾ ਲਈ ਭੁੱਖ ਲੱਗੀ ਸਬਜੀ ਡਬਲ ਕਰ ਲਓ ਰੋਟੀ ਡਬਲ ਨਾ ਕਰੋ ਮੇਬੀ ਆਪਣੇ ਆਟੇ ਦੇ ਵਿੱਚ ਬਾਜਰਾ ਜਵਾਰ ਬੇਸਣ ਪਾ ਕੇ ਉਹਨੂੰ ਇੱਕ ਮਲਟੀਗ੍ਰੇਨ ਤਰੀਕੇ ਦਾ ਬਣਾ ਦਿਓ ਬਿਲਕੁਲ ਸੋ ਕਮੀ ਰੋਟੀ ਦੇ ਵਿੱਚ ਨਹੀਂ ਹੈ ਤੁਹਾਡੀ ਅਪਰੋਚ ਦੇ ਵਿੱਚ ਹੈ ਮੇਬੀ ਮੇਕ ਸ਼ੋਰ ਕਰੋ ਕਿ ਤੁਸੀਂ ਇਨਫ ਵੈਜੀਟੇਬਲਸ ਦਾਲ ਥੋੜਾ ਜਿਹਾ ਦਹੀਂ ਥੋੜਾ ਜਿਹਾ ਸਲਾਦ ਉਹਦੇ ਨਾਲ ਖਾ ਰਹੇ ਹੋ ਤਾਂ ਕਿ ਤੁਹਾਡਾ ਬਹੁਤ ਜ਼ਿਆਦਾ ਬਲੱਡ ਸ਼ੂਗਰ ਬਹੁਤ ਜ਼ਿਆਦਾ ਨਾ ਇੱਕਦਮ ਉੱਤੇ ਜਾਵੇ ਤੇ ਮੇਬੀ ਰੋਟੀ ਖਾਣ ਤੋਂ ਬਾਅਦ 5-7 ਮਿੰਟ ਦੀ ਸੈਰ ਹੀ ਕਰ ਲਓ ਸੋ ਪ੍ਰੋਬਲਮ ਰੋਟੀ ਜਾਂ ਚਾਵਲ ਤੇ ਨਹੀਂ ਹੈ ਅਪਰੋਚ ਤੇ ਹੈ ਅਪਰੋਚ ਤੇ ਹੈ ਲਾਈਫਸਟਾਈਲ ਉਹਨੂੰ ਕਿਵੇਂ ਬਣਾਉਣਾ ਜੀ ਮੈਨੂੰ ਬਹੁਤ ਹੀ ਸੌਖਾ ਲੱਗ ਰਿਹਾ ਕਿ ਇਸ ਤਰੀਕੇ ਦੇ ਨਾਲ weight ਘਟਾਇਆ ਜਾ ਸਕਦਾ ਹੈ ਬਹੁਤ ਸਿੰਪਲ ਹੈ ਜੀ ਛੱਡਣ ਦੀ ਲੋੜ ਨਹੀਂ ਸਭ ਕੁਝ ਬਹੁਤ ਸਿੰਪਲ ਹੈ ਛੱਡਣ ਦੀ ਲੋੜ ਨਹੀਂ ਸਿਰਫ ਉਹਨੂੰ ਆਪਣੀ ਅਪਰੋਚ ਚੇਂਜ ਕਰਨ ਦੀ ਲੋੜ ਹੈ ਪਨੀਰ ਕਿਉਂਕਿ ਵੈਜੀਟੇਰੀਅਨ ਹੈ ਜਿਹੜੇ ਉਹ ਤਾਂ ਖਾਸ ਤੌਰ ਤੇ ਉਹਨਾਂ ਨੂੰ ਹੁੰਦਾ ਕਿ ਅਸੀਂ ਪਨੀਰ ਨਹੀਂ ਛੱਡ ਸਕਦੇ ਤੇ ਉਹਨਾਂ ਕੋਲ ਵੈਸੀ ਲਿਮਟਿਡ ਆਪਸ਼ਨਸ ਹੈ ਜੀ ਹਾਂ ਜੇ ਵੈਜੀਟੇਰੀਅਨ ਹੈ ਪਨੀਰ ਲਿਮਟਿਡ ਆਪਸ਼ਨ ਹੈ ਲੇਕਿਨ ਤੁਸੀਂ ਖਾ ਰਹੇ ਹੋ ਜੀ ਪਨੀਰ ਪਸੰਦਾ ਹਮ ਠੀਕ ਹੈ ਜੀ ਪਨੀਰ ਕੋਫਤਾ ਕਰੀ ਚਿਲੀ ਪਨੀਰ ਹਮ ਠੀਕ ਹੈ ਜੀ ਸ਼ਾਹੀ ਪਨੀਰ ਬਟਰ ਮਸਾਲਾ ਪਨੀਰ ਅਗੇਨ ਪਨੀਰ ਦੀ ਗਲਤੀ ਨਹੀਂ ਹੈ ਵਿਚਾਰਾ ਵੈਜੀਟੇਰੀਅਨਸ ਨੂੰ 50 ਤੋਂ 100 ਗ੍ਰਾਮ ਦੇ ਵਿੱਚ ਅੱਛਾ ਪ੍ਰੋਟੀਨ ਦੇ ਦਿੰਦਾ ਹੈ ਗੁੱਡ ਫੈਟ ਦੇ ਦਿੰਦਾ ਹੈ ਲੇਕਿਨ ਆਪਾਂ ਜਦ ਉਹਨੂੰ 슈ਗਰ ਲੇਡਨ ਕਰੀਮਸ ਨਾਲ ਜੋੜਾਂਗੇ नान ਨਾਲ ਜੋੜਾਂਗੇ ਬਹੁਤ ਸਾਰੇ ਫਿਰ ਪਨੀਰ ਦੀ ਗਲਤੀ ਨਹੀਂ ਕੱਢੀ ਜਾ ਸਕਦੀ ਉਹਦੀ ਜਗ੍ਹਾ ਗ੍ਰਿਲਡ ਪਨੀਰ ਮੜਾਜਾਸਟਰ ਫਰਾਈ ਪਨੀਰ ਮੇਬੀ ਰੋਟੀ ਦੇ ਵਿੱਚ ਤੰਦੂਰੀ ਥੋੜਾ ਜਿਹਾ ਕਰਕੇ ਤੰਦੂਰੀ ਰੈਪ ਪਨੀਰ ਸੋ ਉਹ ਸਿੰਪਲ ਜੀ ਚੀਜ਼ਾਂ ਕਰਕੇ ਤਾਂ ਕਿ ਤੁਹਾਨੂੰ ਥੋੜਾ ਪ੍ਰੋਟੀਨ ਵੀ ਮਿਲੇ ਬੀਿੰਗ ਅ ਵੈਜੀਟੇਰੀਅਨ ਤੁਹਾਨੂੰ ਨਾਨ-ভেজ ਖਾਣ ਦੀ ਲੋੜ ਨਾ ਪਏ ਥੋੜਾ ਜਿਹਾ ਫੈਟ ਵੀ ਮਿਲੇ ਕਿਉਂਕਿ ਐਂਡ ਆਫ ਦਾ ਡੇ ਉਹਦੇ ਵਿੱਚ ਫੈਟ ਦਾ ਕੰਟੈਂਟ ਵੀ ਕਾਫੀ ਹੈ ਸੋ ਆਪਾਂ ਜੇ ਉਹਨੂੰ ਲਾ ਲਓ 3-400 ਗ੍ਰਾਮ ਪਨੀਰ ਹੀ ਖਾਵਾਂਗੇ ਤੇ ਫਿਰ ਫੈਟ ਓਵਰ ਪਾਵਰ ਕਰ ਜਾਏਗਾ ਪ੍ਰੋਟੀਨ ਫਿਰ ਕੋਈ ਫਾਇਦਾ ਨਹੀਂ ਹੈ ਸੋ ਅਗੇਨ ਇਹਦੇ ਵਿੱਚ ਵੀ ਉਹੀ ਗੱਲ ਆਂਦੀ ਹੈ ਕਿ ਅਪਰੋਚ ਦੀ ਗੱਲ ਹੈ ਕਿ ਆਪਾਂ ਉਹਨੂੰ ਕਿਸ ਤਰੀਕੇ ਨਾਲ ਖਾਣੇ ਆ ਨਾਲ ਕਿਹੜੀਆਂ ਸਬਜ਼ੀਆਂ ਜੋੜਨੇ ਆ ਤੇ ਕਿੰਨਾ ਖਾਂਦੇ ਤੇ ਕਿੰਨੀ ਵਾਰ ਖਾਂਦੇ ਜੇ ਰੋਜ਼ ਰੋਜ਼ ਪਨੀਰ ਵੀ ਖਾਂਦੇ ਰਵਾਂਗੇ ਉਹ ਵੀ ਸਹੀ ਨਹੀਂ ਹੈ ਸੋ ਉਹਨੂੰ ਸੈਗਰੀਗੇਟ ਕਰਨਾ ਜ਼ਰੂਰੀ ਹੈ ਕਿ ਇੱਕ ਦਿਨ ਅਸੀਂ ਲੈਟਸ ਸੇ ਗੋਭੀ ਦੀ ਸਬਜ਼ੀ ਖਾ ਲਈ ਇੱਕ ਦਿਨ ਪਨੀਰ ਖਾ ਲਿਆ ਇੱਕ ਦਿਨ ਦਾਲ ਖਾ ਲਈ ਇੱਕ ਦਿਨ ਅਸੀਂ ਖਿਚੜੀ ਖਾ ਲਈ ਇੱਕ ਦਿਨ ਆਪਾਂ ਜੋ ਬਾਹਰਲੇ ਦੇਸ਼ਾਂ 'ਚ ਰਹਿ ਰਹੇ ਹਾਂ ਦੇਖੋ ਥੋੜਾ ਟੇਸਟ ਨੂੰ ਚੇਂਜ ਕਰਨ ਲਈ ਬੱਚਿਆਂ ਨਾਲ ਅਸੀਂ ਪਾਸਤਾ ਬਣਾ ਲਿਆ ਇੱਕ ਦਿਨ ਅਸੀਂ ਪਲਾਉ ਬਣਾ ਲਿਆ ਫੇਰ ਪਨੀਰ ਆ ਗਿਆ ਸੋ ਯੂ نو ਜਿੱਦਾਂ ਆਪਾਂ ਉਹਨੂੰ ਟਾਈਮ ਕਰਦੇ ਰਵਾਂਗੇ ਤਾਂ ਇਟਸ ਨਾਟ ਅ ਪ੍ਰੋਬਲਮ ਤੁਸੀਂ ਇੱਕ ਲੰਬੀ ਲਿਸਟ ਮੈਨੂੰ ਦੇ ਦੇਤੀ ਹੈ ਵੈਜੀਟੇਰੀਅਨ ਲੋਕਾਂ ਦੇ ਵਾਸਤੇ ਜੀ ਜੀ ਕਿਉਂਕਿ ਇਹ ਕੰਪਲੇਨ ਬੜੀ ਹੁੰਦੀ ਹੈ ਵੈਜੀਟੇਰੀਅਨਸ ਨੂੰ ਕਿ ਪਤਾ ਨਹੀਂ ਲੱਗ ਰਿਹਾ ਕੀ ਖਾਈਏ ਹਾਂ ਸਹੀ ਗੱਲ ਹੈ ਤੁਸੀਂ ਫੈਟੀ ਗੱਲ ਕੀਤੀ ਹੈ ਜਿਹੜੇ ਲੋਕੀ ਫੈਟੀ ਲੀਵਰ ਤੇ ਨਾਲ ਡੀਲ ਕਰ ਰਹੇ ਆ ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ ਕੀ ਚੇਂਜਸ ਕਰਨੀਆਂ ਚਾਹੀਦੀਆਂ ਫੈਟੀ ਲੀਵਰ ਬਹੁਤ ਹੀ ਇਗਨੋਰਡ ਹੈ ਟੂ ਬੀ ਆਨੈਸਟ ਮੈਨੂੰ ਜਦ ਕਈ ਵਾਰੀ ਮੈਸੇਜ ਆਉਂਦੇ ਭਾਜੀ ਕਿਸੇ ਲੇਡੀ ਦੇ ਆ ਭਰਾ ਦੇ ਆਪਣੇ ਅ ਮੈਂ ਪੁੱਛਣਾ ਹੈ ਕਿ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ ਭਾਜੀ ਮੜਾ ਜਾਂ ਫੈਟੀ ਲਿਵਰ ਹੈ ਯਾ ਮੜਾ ਜਾਂ ਫੈਟੀ ਲਿਵਰ ਇਸ ਨੋਟ ਅ ਥਿੰਗ ਇਟਸ ਅ ਪ੍ਰੋਬਲਮ ਇਟਸ ਅ ਪ੍ਰੋਬਲਮ ਉਹਨੂੰ ਇਹਨਾਂ ਆਪਾਂ ਨੂੰ ਅੰਡਰਮਾਈਨ ਨਹੀਂ ਕਰਨਾ ਚਾਹੀਦਾ ਸਾਨੂੰ ਇਹਨਾਂ ਨੂੰ ਮੋਸਟ ਲੋਕੀ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗ੍ਰੇਡ 1 2 3 4 ਕਿਹੜਾ ਹੈ 1 ਐਂਡ 2 ਦਾ ਫੇ ਵੀ ਰਿਵਰਸਿਬਲ ਹੋ ਜਾਂਦਾ ਹੈ 3 ਐਂਡ 4 ਕੈਨ ਬੀ ਵੈਰੀ ਯੂ ਨੋ ਬਹੁਤ ਕ੍ਰਿਟੀਕਲ ਹੋ ਸਕਦਾ ਹੈ ਠੀਕ ਹੈ ਐਂਡ ਦੇਖੋ ਜਿਹੜੇ ਕਈ ਲੋਕਾ ਜਿਹੜੇ ਐਲਕੋਹਲ ਕਰਦੇ ਨੇ ਉਹ ਤਾਂ ਆਬਵੀਅਸਲੀ ਔਰ ਬੜਾ ਸਟ੍ਰੇਟ ਫਾਰਵਰ ਜਿਹੜੇ ਨਾਨ ਐਲਕੋਹੋਲਿਕ ਵੀ ਹੈ ਜੇ ਉਹ ਵੀ ਜ਼ਿਆਦਾ ਤੇਲ ਖਾਓਗੇ ਜ਼ਿਆਦਾ ਬਾਹਰਲਾ ਖਾਓਗੇ ਘੱਟ ਤੋਂ ਘੱਟ ਮੂਵਮੈਂਟ ਕਰੋਗੇ ਉਹ ਫੈਟੀ ਲੀਵਰ ਨੂੰ ਜਨਮ ਦੇਗਾ ਸੋ ਜਸਟ ਲਾਈਕ ਦੇਖੋ ਸਾਡੇ ਬਿਨ ਹੁੰਦੇ ਨੇ ਉਹਦੇ ਵਿੱਚ ਇੱਕ ਰੀਸਾਈਕਲ ਬਿਨ ਹੁੰਦਾ ਇੱਕ ਦੂਜਾ ਬਿਨ ਹੁੰਦਾ ਉਹ ਕਿਉਂ ਸੈਗਰੀਗੇਟ ਕੀਤਾ ਹੋਇਆ ਲੈਂਡਫਿਲ ਤੇ ਰੀਸਾਈਕਲ ਨੂੰ ਕਾਉਂਸਲ ਦੇ ਨੇ ਕਿਉਂਕਿ ਜੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜੀ ਸਮਾਨ ਵੀ ਪਾਉਂਗੇ ਤੁਸੀਂ ਰੀਸਾਈਕਲ ਵੀ ਪਾਉਂਗੇ ਉਹ ਕਿੱਦਾਂ ਐਮਪਟੀ ਹੋਏਗਾ ਇਹ ਹੀ ਤੁਹਾਡਾ ਫੈਟੀ ਲੀਵਰ ਹੈ ਜੋ ਲੀਵਰ ਜੋ ਲੀਵਰ ਤੁਹਾਡਾ ਕੰਮ ਨਹੀਂ ਕਰ پا ਰਿਹਾ ਆਪਣੀ ਇੱਕ ਸ਼ਮਤਾ ਦੇ ਨਾਲ ਉਹ ਫੈਟੀ ਲੀਵਰ ਦਾ ਜਨ ਇਹਦੀ ਜਗਾ ਜਿਹੜੇ ਇਹਨਾਂ ਨੂੰ ਫੈਟੀ ਲੀਵਰ ਹੈ ਸਭ ਤੋਂ ਪਹਿਲਾਂ ਮੇਕ ਸ਼ੁਰ ਕਰਨ ਜੇ ਅਲਕੋਹਲ ਪੀਂਦੇ ਨੇ ਉਹਨੂੰ ਇਰੇਡੀਕੇਟ ਜਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ ਜੇ ਉਹ ਫਰਾਈਡ ਚੀਜ਼ਾਂ ਖਾਂਦੇ ਨੇ ਉਹਨੂੰ ਇੱਕਦਮ ਡਿਮਿਨਿਸ਼ ਕਰਨ ਦੀ ਕੋਸ਼ਿਸ਼ ਕਰਨ ਦਵਾਈ ਡਾਕਟਰ ਤੋਂ ਲੈਣ ਲੇਕਿਨ ਉਹ ਪ੍ਰੀਵੈਂਸ਼ਨ ਬਣ ਜਾਂਦੀ ਹੈ ਆਪਣੇ ਵੱਲੋਂ ਉਹਨੂੰ ਆਪਾਂ ਡਿਸਾਈਡ ਕਰਨਾ ਹੈ ਜਿੰਨਾ ਆਪਾਂ ਖਾਣੇ ਦੇ ਨਾਲ ਸੈਲਡ ਖਾ ਸਕਦੇ ਖਾਣਾ ਖਾਈਏ ਆਪਣੇ ਉਹਨੂੰ ਖਾਣੇ ਚੇਂਜ ਕਰਨ ਦੀ ਲੋੜ ਨਹੀਂ ਹੈ ਥੋੜੀ ਜੀ ਇੱਧਰ ਉੱਧਰ ਜਿਹੜੀ ਫਰਾਈਡ ਚੀਜ਼ਾਂ ਹੋ ਗਈਆਂ ਘੱਟ ਤੋਂ ਘੱਟ ਮੂਵਮੈਂਟ ਉਹਨੂੰ ਵਧਾਣ ਦੀ ਕੋਸ਼ਿਸ਼ ਕਰੀਏ ਮਾੜਾ ਜਿਹਾ ਵਾਕ ਹੀ ਕਰ ਲਈਏ ਜੀ ਆਪਾਂ ਜਿਮ ਨਾ ਜਾਈਏ ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਫੈਟੀ ਲੀਵਰ ਨਾਲ ਅਰਾਊਂਡ 5 ਤੋਂ 7 ਕਿਜੀ ਦੇ ਨਾਲ ਹੀ ਉਹਨਾਂ ਦਾ ਫੈਟੀ ਲੀਵਰ ਦਾ ਗ੍ਰੇਟ ਘੱਟ ਹੋਏਗਾ ਤੇ ਕਿਤੇ ਨਾ ਕਿਤੇ ਉਹ ਡਿਮਿਨਿਸ਼ ਵੀ ਹੋ ਸਕਦਾ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹਨੂੰ ਔਰ ਨਾਲ ਹੀ ਜਿਵੇਂ ਤੁਸੀਂ ਕਿਹਾ ਕਿ ਖਾਣੇ ਦੇ ਨਾਲ ਸੈਲਡ ਜੀ ਐਕਚੁਅਲੀ ਕੀ ਹੈ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨੈਟ ਉੱਤੇ ਅਵੇਲੇਬਲ ਹੈ ਉਹ ਪਤਾ ਨਹੀਂ ਹੈ ਕਿ ਕਿੱਥੋਂ ਇਨਫੋਰਮੇਸ਼ਨ ਆ ਰਹੀ ਹੈ ਅਸੀਂ ਸੋਰਸ ਵੀ ਨਹੀਂ ਦੇਖਦੇ ਉਹਦੇ ਨਾਲ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ ਇਵੇਂ ਦਾ ਵੀ ਕੋਈ ਰੂਲ ਹੈਗਾ ਸੋ ਦੇਖੋ ਐਂਡ ਆਫ ਦਿ ਡੇ ਨਾ ਅਸੀਂ ਬੈਂਕ ਤੇ ਸਵੇਰੇ 11 ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ 8 ਵਜੇ ਕੱਢੀਏ ਬੈਂਕ 'ਚ ਪੈਸੇ ਕਿੰਨੇ ਪਏ ਇਹ ਪਤਾ ਹੋਣਾ ਚਾਹੀਦਾ ਸਾਨੂੰ ਠੀਕ ਹੈ ਨਾ ਐ ਕੀ ਸਰੀਰ ਦੇ ਵਿੱਚ ਕਿੰਨਾ ਆ ਰਿਹਾ ਐਨਰਜੀ ਇਨ ਵਰਸਸ ਐਨਰਜੀ ਆਊਟ ਡਿਫਾਈਨਸ ਯੋਰ ਵੇਟ ਗੇਨ অর ਵੇਟ ਲਾਸ ਸਭ ਤੋਂ ਪਹਿਲਾਂ ਅਸੀਂ ਉਹ ਦੇਖਣਾ ਚਾਹੀਦਾ ਅਸੀਂ ਜੇ ਮੈਂ ਕਿਸੇ ਨੂੰ ਕਹਿਦਾ ਕਿ ਤੂੰ ਸੈਲਡ ਬਾਅਦ ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ ਅਗਲਾ ਯੂ نو ਕਨਫਿਊਜ਼ ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ ਸਹੀ ਗੱਲ ਸੋ ਜਿਹੜੀਆਂ ਇਹ ਕਲੇਮਸ ਹੁੰਦੀਆਂ ਯੂਜੂਲੀ ਤੁਸੀਂ ਦੇਖੋਗੇ ਦੇ ਆਰ ਐਕਚੁਅਲੀ ਬੈਕਡ ਅਪ ਬਾਈ ਪੀਪਲ ਟ੍ਰਾਈਂਗ ਟੂ ਸੇਲ ਸਮਥਿੰਗ ਕੁਛ ਨਾ ਕੁਛ ਬੇਚ ਰਹੇ ਹੁੰਦੇ ਕੁਛ ਨਾ ਕੁਛ ਕਹਿ ਰਹੇ ਹੁੰਦੇ ਕਿ ਸੈਲਡ ਨਾ ਖਾ ਉਹਦੀ ਜਗ੍ਹਾ ਸਾਡੀ ਚਾਹ ਪੀ ਲਓ ਬਿਲਕੁਲ ਸਾਡੀ ਹਰਬਲ ਟੀ ਪੀ ਲਓ ਸਹੀ ਗੱਲ ਸਾਡੀ ਪੂੜੀ ਲੈ ਲਓ ਹਾਂ ਉਸ ਤੋਂ ਬਾਅਦ ਪਾਵਾ ਪਰੋਟੇ ਖਾਓ ਸੋ ਯੂਜੂਲੀ ਜਿਹੜੇ ਕਲੇਮਸ ਹੁੰਦੇ ਆ ਉਹ ਬੋਗਸ ਹੁੰਦੇ ਨੇ ਜਾਂ ਤਾਂ ਮਿਸ ਇਨਫਾਰਮਡ ਹੁੰਦੇ ਹੈ ਜਾਂ ਉਹਨਾਂ ਦਾ ਕੋਈ ਨਾ ਕੋਈ ਅਲਟੀਰੀਅਰ ਮੋਟਿਵ ਹੁੰਦਾ ਹੈ ਸੋ ਬੁਰਾਈ ਇਹ ਨਹੀਂ ਕਿ ਸੈਲਡ ਪਹਿਲਾਂ ਖਾਈਏ ਬਾਅਦ ਖਾਈਏ ਪੁਆਇੰਟ ਇਹ ਹੈ ਕਿ ਸੈਲਡ ਖਾਈਏ ਸੈਲਡ ਖਾਈਏ ਔਰ ਸੈਲਡ ਦੇ ਨਾਲ ਹਾਊ ਬਾਟ ਫਰੂਟ ਫਰੂਟ ਦੀ ਵੀ ਐਵੇਂ ਦੀ ਬਣਿਆ ਹੋਇਆ ਹੈ ਕਈ ਲੋਕ ਕਹਿੰਦੇ ਆ ਕਿ ਬਹੁਤ ਜ਼ਿਆਦਾ ਫਰੂਟ ਨਹੀਂ ਖਾਣਾ ਚਾਹੀਦਾ ਫਰੂਟ ਦੇ ਵੀ ਕੋਈ ਪਾਰਟਿਕੂਲਰ ਟਾਈਮਿੰਗ ਹੁੰਦੇ ਸੋ ਫਰੂਟ ਕੀ ਸਿਸਟਮ ਹੈ ਕਿਵੇਂ ਵਰਕ ਆਊਟ ਕਰਦਾ ਕਿੰਨਾ ਕੁ ਖਾਣਾ ਚਾਹੀਦਾ ਔਰ ਕਦੋਂ ਖਾਣਾ ਚਾਹੀਦਾ ਵੈਰੀ ਵੈਰੀ ਗੁੱਡ ਕੁਐਸਚਨ ਫਰੂਟ ਦੇਖੋ ਫਰੂਟ ਇਜ਼ ਨੋਟ ਸੇਮ ਐਸ 슈ਗਰ ਬਹੁਤ ਲੋਕ ਇਹਨੂੰ 슈ਗਰ ਦੇ ਨਾਲ ਇੱਕਦਮ ਮੇਲ ਖਾਂਣ ਦੀ ਕੋਸ਼ਿਸ਼ ਕਰਦੇ ਨੇ ਉਹਦੇ ਅੰਦਰ ਤੁਹਾਡੇ ਵਿਟਾਮਿਨਸ ਨੇ ਮਿਨਰਲਸ ਨੇ ਤੁਹਾਡਾ ਫਾਈਬਰ ਹੈ ਐਂਟੀਆਕਸੀਡੈਂਟਸ ਨੇ ਪ੍ਰੋਬਲਮ ਕਿੱਥੇ ਹੋ ਜਾਂਦੀ ਹੈ ਜਦ ਅਸੀਂ ਫਰੂਟ ਜੂਸ ਨੂੰ ਫਰੂਟ ਸਮਝਣ ਲੱਪੈਂਦੇ ਹਾਂ ਠੀਕ ਹੈ ਜਿੱਦਾਂ ਮੈਨੂੰ ਇੱਕ ਲੇਡੀ ਨੇ ਕਿਹਾ ਮੈਂ ਤਾਂ ਮੈਂ ਫਰੂਟ ਜੂਸ ਪੀਣੀ ਹੈ ਉਹਦੇ ਵਿੱਚ 21 ਔਰੇਂਜਸ ਦਾ ਜੂਸ ਹੈ ਕੀ ਤੁਸੀਂ 21 ਔਰੇਂਜ ਖਾਓਗੇ ਇੱਕ ਵਾਰੀ ਨਹੀਂ ਫਾਈਬਰ ਨਿਕਲ ਜਾਂਦਾ ਸਟ੍ਰੇਟ 슈ਗਰ ਸਾਡੇ ਬਲੱਡ ਸਟ੍ਰੀਮ ਤੇ ਜਾਂਦੀ ਹੈ ਕੈਂਡ ਫਰੂਟ ਬਹੁਤ ਸਾਰੇ ਲੋਕੀ ਕੈਂਡ ਫਰੂਟ ਖਾਂਦੇ ਨੇ ਐਕਸਟਰਨਲ ਸਿਰਪ ਉਹਦੇ ਵਿੱਚ ਪਾਈ ਹੋਈ ਹੈ ਹਾਂ ਕਿਸ ਕਿਸ ਤਰ੍ਹਾਂ ਦੇ ਫਰੂਟ ਵੀ ਹੁੰਦੇ ਜਿਦਾ ਪਾਈਨੈਪਲ ਹੈ ਹਾਈ ਗਲੂਕੋਸ ਯੂ نو ਗਲਾਈਸੈਮਿਕ ਇੰਡੈਕਸ ਹੈ ਪੂਰਾ ਪਾਈਨੈਪਲ ਹੀ ਖਾ ਲੈਂਦੇ ਨੇ ਕਈ ਲੋਕ ਪੂਰਾ ਵਾਟਰਮੈਲਨ ਹੀ ਖਾ ਲੈਂਦੇ ਨੇ ਕਈ ਲੋਕ ਠੀਕ ਹੈ ਸੋ ਇਹ ਤੁਸੀਂ ਕਿਸ ਤਰ੍ਹਾਂ ਦੇ ਫੂਡ ਨੂੰ ਕਿਸ ਤਰ੍ਹਾਂ ਡਿਵਾਈਡ ਕਰਦੇ ਹੋ ਹਰ ਤਰ੍ਹਾਂ ਦਾ ਫਲੋਰਾ ਕਰਾ ਫੋਨਾ ਆਪਣੇ ਨੂੰ ਖਾਣਾ ਚਾਹੀਦਾ ਹੈ ਐਪਲ ਹੋ ਗਿਆ ਬਨਾਣਾ ਹੋ ਗਿਆ ਕਿਵੀ ਹੋ ਗਿਆ ਵਿਟਾਮਿਨ ਸੀ ਲੈ ਮੈਂਡਰਿਨ ਹੋ ਗਿਆ ਜਿਹੜੇ 베ਰੀਜ਼ ਹੋ ਗਿਆ ਐਂਟੀਆਕਸੀਡੈਂਟ ਜ਼ਿਆਦਾ ਹੈ ਜੇ ਆਪਾਂ ਕਵਾਂਗੇ ਕਿ ਨਹੀਂ ਆਪਾਂ ਸਿਰਫ ਕੇਲਾ ਹੀ ਖਾਣਾ ਹੈ ਫੋਰ ਐਗਜ਼ਾਮਪਲ ਤੇ ਉਹ ਠੀਕ ਹੈ ਉਹਦੇ ਵਿੱਚ ਮੈਗਨੀਸ਼ੀਅਮ ਹੈ ਇਟਸ ਗੁੱਡ ਫਾਰ ਹੈਲਥ ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿੰਨੀ ਕਿੱਥੇ ਰੁਕੀ ਆਪਾਂ ਸੋ ਫਰੂਟ ਨੂੰ ਜੇ ਫਰੂਟ ਤੌਰ ਤੇ ਖਾਵਾਂਗੇ ਤੇ ਠੀਕ ਹੈ ਜੇ ਆਪਾਂ ਲਾਈਕ ਅ ਸਾਈਡ ਲਾਈਕ ਅ ਸਾਈਡ ਯੂ نو ਕੈਨਡ ਫਰੂਟ ਨਹੀਂ ਖਾਵਾਂਗੇ ਤੇ ਕਈ ਵਾਰੀ ਡਰਾਈ ਫਰੂਟ ਦੇਖੋ ਜਿਹਦਾ ਡੇਟਸ ਵਗੈਰਾ ਹੈ ਲੋਕਾਂ ਨੂੰ ਲੱਗਦਾ ਹੈ ਇੱਕ ਡੇਟ ਇੰਨੀ ਜੀ ਡੇਟ ਦੇ ਵਿੱਚ 20 ਤੋਂ 25 ਕ ਇੰਨੀ ਜੀ ਡੇਟ ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ 10 12 ਜੇ ਖਾ ਲਿਆ 200 300 ਗੈਲਰੀ ਹੋ ਗਈ ਇਹਦੀ ਜਗ੍ਹਾ ਦੋ ਕੇਲੇ ਹੀ ਸ਼ਾਤ ਖਾ ਲੈਂਦੇ ਸੋ ਪ੍ਰੋਬਲਮ ਫਰੂਟ ਜਾਂ ਉਹਦੀ ਟਾਈਮਿੰਗ 'ਚ ਨਹੀਂ ਹੈ ਪ੍ਰੋਬਲਮ ਇਹ ਹੈ ਕਿ ਫਰੂਟ ਨੂੰ ਫਰੂਟ ਸਮਝ ਕੇ ਖਾਣਾ ਚਾਹੀਦਾ ਹੈ ਨਾ ਕਿ ਉਹਨੂੰ ਇੱਕ ਮੀਲ ਬਣਾ ਦੇਣਾ ਚਾਹੀਦਾ ਹੈ ਤੇ ਨਾ ਹੀ ਜੂਸਾਂ ਦੇ ਉੱਤੇ ਸਾਨੂੰ ਜ਼ਿਆਦਾ ਨਿਰਭਰ ਕਰਨਾ ਚਾਹੀਦਾ ਬਿਲਕੁਲ ਸੋ ਜਿਵੇਂ ਅਸੀਂ ਇਹਦੀ ਅਪਰੋਚ ਦੀ ਗੱਲ ਕਰ ਰਹੇ ਹਾਂ ਇਹਦੇ ਨਾਲ ਹੀ ਅਸੀਂ ਪੀਸੀਓਸ ਦੀ ਗੱਲ ਕਰਦੇ ਹਾਂ ਕਿ ਫੀਮੇਲਸ ਨੂੰ ਕਿਵੇਂ ਇਹਨੂੰ ਧਿਆਨ 'ਚ ਰੱਖ ਰਿਆ ਹੋਇਆ ਆਪਣਾ ਜਿਹੜਾ ਫੂਡ ਆ ਉਹਦਾ ਪੀਆਨ ਕਰਨਾ ਚਾਹੀਦਾ ਹੈ ਸੋ ਸਭ ਤੋਂ ਪਹਿਲਾਂ ਦੇਖੋ ਜੀ ਪੀਸੀਓਸ ਹੈ ਕਿ ਇੱਕ ਹਾਰਮੋਨਲ ਕਾਓਸ ਬੋਡੀ ਦੇ ਵਿੱਚ ਆ ਚੁੱਕਾ ਹੈ ਇਸ ਵੇਲੇ ਮੋਸਟ ਲਾਈਕਲੀ ਇਨਸੂਲਿਨ ਰੈジਸਟੈਂਸ ਕਰਕੇ ਹੈ ਕਿ ਜ਼ਿਆਦਾ ਜਿੱਦਾਂ 슈ਗਰ ਖਾਧੀ ਹੈ ਤੇ ਕੱਢ ਕੱਢਿਆ ਗਿਆ ਉਹਦੇ ਕਰਕੇ ਹੋਇਆ ਸੋ ਉਹਦੇ ਸਾਈਨਸ ਕੀ ਨੇ ਯੂਜੂਲੀ ਤੁਸੀਂ ਦੇਖਦੇ ਹੋ ਲੇਡੀਜ਼ ਕੰਪਲੇਨ ਕਰਦੇ ਨੇ ਫੇਸ਼ੀਅਲ ਹੈਅਰ ਬਹੁਤ ਜ਼ਿਆਦਾ ਆ ਗਿਆ ਹੈ ਕ੍ਰੇਵਿੰਗ ਬਹੁਤ ਜ਼ਿਆਦਾ ਹੋ ਗਈ ਹੈ ਬੈਲੀ ਫੈਟ ਬੜਾ ਸਪੈਸੀਫਿਕਲੀ ਜਾ ਚੁੱਕਾ ਹੈ ਕਿਉਂਕਿ ਹਾਰਮੋਨਲ ਆਪਣੇ ਇੰਬੈਲੈਂਸ ਹੋ ਰਿਹਾ ਹੈ ਪਿਗਮੈਂਟੇਸ਼ਨ ਕਈਆਂ ਦੇ ਜਿਹਦਾ ਧੌਣ ਦੇ ਪਿੱਛੇ ਜਾਂ ਆਮ ਪਿਟਸ ਤੇ ਪਿਗਮੈਂਟੇਸ਼ਨ ਹੋ ਰਹੀ ਹੈ ਦੋਸ ਆਰ ਦਾ ਕਲੀਅਰ ਸਾਇੰਸ ਆਫ ਪੀਸੀਓਐਸ ਨਾਊ ਅਨਫੋਰਚੂਨੇਟਲੀ ਜਦੋਂ ਇੰਟਰਨੈਟ ਤੇ ਜਾਂਦੇ ਨੇ ਇੰਟਰਨੈਟ ਦੇ ਗੁਰੂਆਂ ਨੂੰ ਪਤਾ ਕਰਦੇ ਨੇ ਇੰਟਰਨੈਟ ਦੇ ਗੁਰੂ ਉਹਨਾਂ ਨੂੰ ਕੀ ਕਹਿੰਦੇ ਆ ਕਿ ਪਹਿਲਾਂ ਤੁਸੀਂ ਇਹ ਫਲਾਨੀ ਕਰੀਮ ਲਾ ਲਓ ਪਿਗਮੈਂਟੇਸ਼ਨ ਲਈ ਆਮ ਪਿਟਸ ਦੇ ਉੱਤੇ ਲਾ ਲਓ ਧੌਣ ਦੇ ਪਿੱਛੇ ਲਾ ਲਓ ਔਰ ਰਗੜ ਰਗੜ ਕੇ ਥੱਕ ਜਾਂਦੀਆਂ ਨੇ ਉਹਨਾਂ ਦੇ ਰੈਸ਼ਸ ਜ਼ਰੂਰ ਹੋ ਜਾਂਦੇ ਲੇਕਿਨ ਉਹਦੀ ਪਿਗਮੈਂਟੇਸ਼ਨ ਖਰਾਬ ਨਹੀਂ ਹੁੰਦੀ ਕਿਉਂ ਕਿਉਂਕਿ ਅਸੀਂ ਰੂਟ ਕਾਸ ਤੇ ਕੰਮ ਨਹੀਂ ਕੀਤਾ ਠੀਕ ਹੈ ਉਹਨੂੰ ਐਕਸਟਰਨਲ ਵੇਚਣ ਲੈ ਕੇ ਸੀ ਨੇ ਉਹਨੂੰ ਬੋਲਣ ਨੇ 3-400 ਡਾਲਰ ਉਹਦੇ ਲਾ ਦਿੱਤੇ ਪਰ ਉੱਤੇ ਕੰਮ ਨਹੀਂ ਕੀਤਾ ਉਹਦੀ ਜਗ੍ਹਾ ਕੀ ਕਰਨਾ ਚਾਹੀਦਾ ਹੈ ਉਹਨੂੰ ਸਭ ਤੋਂ ਪਹਿਲਾਂ ਜੋ ਐਕਸਟਰਨਲ ਸਵੀਟ ਹੈ लाइक आई ਸੈਡ ਫਰੂਟ ਜੂਸਿਸ ਹੋ ਗਏ ਜਿਵੇਂ ਬਹੁਤ ਸਾਰੇ ਕਾਫੀਸ ਪਿੰਦੇ ਨੇ ਬਹੁਤ ਬਹੁਤ ਜ਼ਿਆਦਾ ਚਾਹਾਂ ਪਿੰਦੇ ਨੇ ਇਹਨਾਂ ਨੂੰ ਹਟਾ ਜੇ ਉਹਨਾਂ ਦੀ ਆਦਤ ਹੈ ఎవਰੀ ਣਾਉਂ ਦਿਨ ਪੈਂਟਰੀ ਚ ਖੋਲਿਆ ਮੈਂ ਇੱਕ ਚਾਰ ਬਿਸਕਟ ਖਾ ਲੇ ਦੋ ਮਠਾਈਆਂ ਖਾ ਲਈ ਜਿੰਦਾ ਕਈ ਵਾਰੀ ਮੈਨੂੰ ਲੇਡੀਜ਼ ਕਹਿੰਦੇ ਨੇ ਮੇਰੇ ਹਸਬੰਦ ਬੜੀ ਲੈ ਕੇ ਆਂਦੇ ਨੇ ਇੰਡੀਅਨ ਮਠਾਈ ਫਿਰ ਜ਼ਰੂਰੀ ਨਹੀਂ ਹੈ ਜੇ ਤੁਹਾਡੀ ਜਰਨੀ ਪੀਸੀਓਸ ਦੀ ਚੱਲ ਰਹੀ ਹੈ ਕਿ ਤੁਸੀਂ ਵੀ ਉਹ ਖਾਣੇ ਦੀ ਲੋੜ ਹੈ ਹਰ ਇਨਸਾਨ ਤੇ ਕੰਟਰੋਲ ਹੋਣਾ ਚਾਹੀਦਾ ਹੈ ਆਮ ਰੋਟੀ ਖਾਂਦੇ ਨੇ ਤੇ ਮੋਸਟ ਲਾਈਕਲੀ ਜਿਹੜੀ ਲੇਡੀਜ਼ ਨੂੰ ਪੀਸੀਓਸ ਹੁੰਦਾ ਮੈਂ ਦੇਖਿਆ ਉਹਨਾਂ ਦੀ ਮੂਵਮੈਂਟ ਵੀ ਬਹੁਤ ਘੱਟ ਹੁੰਦੀ ਹੈ ਇੱਕ 스마트 వాచ్ ਤੇ ఇన్వెస్ట్ కర్లਣ 40-50 ڈالر ਦੀ ਜ਼ਰੂਰੀ ਨਹੀਂ ਆਪਾਂ Apple Watch ਲੈਣੀ ਬਹੁਤ ਮਹਿੰਗੀ ਥੋੜੇ ਜਿਹਾ ਆਪਣੇ ਉਹਨੂੰ ట్రాక్ ਕਰਨ ਸ਼ੁਰੂ ਹੋ ਜਾਣ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਲੈਟਸ ਸੇ 5-6000 ਸਟੈਪਸ ਕਰ ਲਾ ਜਾਂ 10000 ਸਟੈਪਸ ਕਰ ਲਾ ਜਿੰਨੇ ਵੀ ਉਹ ਕਰ ਰਹੇ ਉਹਦੇ ਨਾਲ ਹੀ ਕੀ ਹੋਏਗਾ ਜਦੋਂ ਇਸ ਛੋਟੇ ਛੋਟੇ ਚੀਜ਼ਾਂ ਇਰੇਡੀਕੇਟ ਕਰਾਂਗੇ ਅਸੀਂ ਮਾਈਂਡਲੈਸ ਸਨੈਕਿੰਗ ਨੂੰ ਉਦੇ ਨਾਲ ਹੀ weight loss ਹੋਣਾ ਸ਼ੁਰੂ ਹੋਏਗਾ ਤੇ ਹੋਪਫੁਲੀ ਜਿਹੜਾ ਸਿਸਟ ਬਣਿਆ ਹੈ ਆਬਵੀਅਸਲੀ ఓਵਰੀਜ਼ ਦੇ ਉੱਤੇ ਉਹਨੂੰ ਇਨਸੂਲਿਨ ਚ ਕਿਉਂਕਿ ਬਲੱਡ ਵੈਸਲ ਤੁਹਾਡਾ ਵਧੀਆ ਚੱਲੂਗੇ ਇਨਸੂਲਿਨ ਰੈਜ਼ਿਸਟੈਂਸ ਤੁਹਾਡੀ ਯੂ نو ਜੋ ਘਟੇਗੀ ਤੇ ਹੋਪਫੁਲੀ ਆਬਵੀਅਸਲੀ ਗੈਟ ਬੈਨੀਫਿਟਸ ਫਰੋਂ ਥੈਟ ਐਸ ਵੈਲ ਤੇ weight loss ਤੇ ਖਾਸ ਕਰਕੇ ਫੀਮੇਲ ਜੀ ਵੈਸੇ ਤੇ ਸਾਰੇ ਬਟ ਫੀਮੇਲ ਅਸੀਂ ਬਹੁਤ ਸਰਚ ਕਰਦੇ ਆ ਕਿ ਅੱਛਾ weight loss ਕਿਵੇਂ ਕਰਨਾ ਨਾ ਇਹਦੇ ਚ ਬਹੁਤ ਸਾਰੇ ਸਪਲੀਮੈਂਟ ਅਵੇਲੇਬਲ ਨੇ ਕਿ ਸਪਲੀਮੈਂਟ ਲੈਣੇ ਸਹੀ ਨੇ ਜਿਹੜਾ ਸਪਲੀਮੈਂਟ ਤੁਹਾਡੇ ਡਾਕਟਰ ਨਾ ਕਵੇ ਜਦ ਤੱਕ ਮੈਗਨੀਸ਼ੀਅਮ ਵਿਟਾਮਿਨ ਡੀ ਆਇਰਨ ਯੂ ਹੈਵ ਟੂ ਸਟੇ ਅਵੇ ਫਰਮ ఎవਰੀਥਿੰਗ ਯੂਜੂਲੀ ਅਨਫੋਰਚੂਨੇਟਲੀ ਜਦ ਲੇਡੀਜ਼ ਇਹਦਾ ਜਾਣਦੀਆਂ ਹੁਣ ਆਪਾਂ ਦੇਖੋ ਬਾਹਰਲੇ ਦੇਸ਼ਾਂ 'ਚ ਰਹਿ ਰਹੇ ਆ ਕੋਈ ਸوير ਤੋਂ ਲੈ ਕੇ ਸ਼ਾਮ ਤੱਕ ਕੰਮ ਕਰ ਰਹੀ ਹੈ ਬੱਚਿਆਂ ਨੂੰ ਪਿਕ ਡ੍ਰੌਪ ਕਰ ਰਹੀ ਨਾਲ ਕਰੇ ਆ ਰਹੀ ਫੋਰ ਐਗਜ਼ਾਮਪਲ ਉਹ ਮੜ ਜੇ ਟਿਕਟੋਕ ਖੋਲੇਗੀ ਤਾਂ ਉਹ ਰੈਲੇਵੈਂਸ ਦੇਖੇਗੀ ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਨੂੰ ਕਿਹਨੂੰ ਟਰਸਟ ਕਰੇਗੀ ਪਹਿਲਾਂ ਇਹ ਦੇਖੋ ਜੋ ਇੱਕ ਲੇਡੀ ਪੰਜਾਬੀ ਬੋਲ ਰਹੀ ਹੈ ਮੋਸਟ ਲਾਈਕਲੀ ਉਹਨੇ ਸੂਟ ਪਾਇਆ ਹੋਇਆ ਹੈ ਮੋਸਟ ਲਾਈਕਲੀ ਹੁਣ ਇਹ ਕੀ ਹੈ ਇਹ ਯੂਜੂਲੀ ਜਿਹੜੇ ਕੰਪਨੀਆਂਸ ਹੈਗੇ ਸਪਲੀਮੈਂਟਸ ਵਾਲੇ ਇਹ ਯੂਜੂਲੀ ਕੀ ਕਰਦੇ ਨੇ ਇਹ ਤੁਹਾਨੂੰ ਪੈਕਸ ਵੇਚਦੇ ਨੇ ਅਰਾਊਂਡ 3-400 ਡਾਲਰ ਦਾ ਮੰਥਲੀ ਹੁੰਦੀ ਹੈ ਇਹਨਾਂ ਦਾ ਕਹਿਣਾ ਹੈ ਕਿ ਤੁਸੀਂ ਸਾਡੇ ਪੈਕਸ ਲੈਂਦੇ ਰਹੋ ਤੇ ਤੁਹਾਡਾ weight loss ਘਟ ਜਾਏਗਾ ਜ਼ਰੂਰ ਘਟੇਗਾ ਕਿਉਂਕਿ ਜਦ ਤੁਸੀਂ 500 ਕੈਲਰੀ ਤੋਂ ਬਾਅਦ ਇਹਨਾਂ ਦੀ ਡਰਿੰਕਸ ਪੀਓਗੇ weight loss ਕਿਉਂ ਨਹੀਂ ਹੋਏਗਾ ਲੇਕਿਨ ਪ੍ਰੋਬਲਮ ਕੀ ਹੈ ਇਨ 3 ਮੰਥਸ ਟਾਈਮ ਜੇ ਤੁਹਾਡਾ weight ਘਟ ਜਾਏਗਾ ਇਹਨਾਂ ਤੋਂ ਤੁਸੀਂ ਕਹੋਗੇ ਕਿ ਇੱਕਦਮ ਇਹਨਾਂ ਨੂੰ ਪੈਸੇ ਨਾ ਖਰਚਾ ਇਹਨੇ ਸਾਰੇ which means ਕਿ ਤੁਸੀਂ ਉਤੋਂ ਕੁਝ ਸਿੱਖਿਆ ਨਹੀਂ ਤੁਸੀਂ ਉਹ ਛੱਡ ਦੋਗੇ ਪੈਕ ਲੈਣੇ ਹੁਣ ਉਹ ਨਾਲ ਦੇ ਨਾਲ ਜੇ ਤੁਹਾਡਾ ਓਵਰ ਦੇ ইয়ারਸ ਚੱਲਦਾ ਰਿਹਾ ਹੈ ਪੈਕ ਟੂ ਪੈਕ ਡਿਫਰੈਂਟ ਕੰਪਨੀਆਂ ਤੋਂ ਡਿਫਰੈਂਟ ਕੰਪਨੀਆਂ ਤੁਸੀਂ ਜੰਪ ਕਰਦੇ ਰਹੇ ਹੋ ਲੈਕਸੇਟਿਵਸ ਆਪਣੇ ਅੰਦਰ ਬੌਂਡ ਪਾਉਂਦੇ ਰਹੇ ਹੋ ਐਕਸਟਰਨਲ ਸਟੀਮੂਲੈਂਟਸ ਆਪਣੇ ਅੰਦਰ ਪਾਉਂਦੇ ਰਹੇ ਹੋ ਤੁਹਾਡੇ ਕਿਡਨੀ ਤੇ ਲਿਵਰ ਤੇ ਸਟ੍ਰੇਨ ਪੈਣਾ ਸ਼ੁਰੂ ਹੋ ਜਾਏਗਾ ਹੋਰ ਕ੍ਰੋਨਿਕ ਕੰਡੀਸ਼ਨਸ ਨੂੰ ਇਹ ਪ੍ਰੋਬਲਮ ਦੇਗਾ ਜਿੱਦਾਂ ਬਹੁਤ ਲੇਡੀਜ਼ ਨੇ ਮੈਨੂੰ ਕੰਪਲੇਨ ਕੀਤਾ ਕਿ ਅਸੀਂ ਹਸਪੀਟਲ ਪਹੁੰਚ ਗਏ ਸਾਡੇ ਹਾਰਮੋਨਲ ਪੀਸੀਓਜ਼ ਜੋ ਨਹੀਂ ਸੀਗਾ ਇਹਦੇ ਕਰਕੇ ਆ ਗਿਆ ਸੋ ਆਲ ਦੇ ਆਰ ਟ੍ਰਾਈਂਗ ਟੂ ਡੂ ਜਿਹੜੀ ਇਹ ਸਪਲੀਮੈਂਟ ਕੰਪਨੀਆਂ ਸ ਹੈ ਕਿ ਤੁਸੀਂ ਇਹ ઓਰਨਲ weight loss ਕਰੋ ਕੁਇਕ ਤੇ ਤੁਸੀਂ ਆਪਣੀ ਵੀਡੀਓਜ਼ ਫੋਟੋਸ ਪਾਓ ਤਾਂ ਕਿ ਤੁਸੀਂ ਹੋਰ ਲੋਕਾਂ ਨੂੰ ਜੋੜੋ ਸੋ ਐਂਡ ਆਫ ਦਾ ਡੇ ਤੁਸੀਂ ਨੋਟ ਕਰੋ ਇਹ ਕਦੀ ਵੀ weight loss ਨਹੀਂ ਸੀਗਾ ਇਟ ਵਾਸ ਅ ਸਕੀਮ ਜਿਹਦਾ ਪੌਂਜੀ ਸਕੀਮ ਹੁੰਦੀ ਹੈ ਮਾਈਂਡ ਕਿ ਤੁਸੀਂ ਘਰੇ ਬੈਠੇ ਪੈਸੇ ਕਮਾਓ ਉਹ ਲਾਲਚ ਦੇ ਵਿੱਚ ਬਹੁਤ ਸਾਰੀ ਲੇਡੀਜ਼ ਨੂੰ ਸਪੈਸ਼ਲੀ ਬੀਜ਼ੀ ਪੰਜਾਬੀ ਲੇਡੀਜ਼ ਨੂੰ ਇਹ ਟਾਰਗੇਟ ਕਰਦੇ ਨੇ ਤੇ ਇਹਦਾ ਦਾ ਫਿਟਨੈਸ ਦਾ ਲੈਣਾ ਦੇਣਾ ਕੋਈ ਨਹੀਂ ਹੈ ਤੇ ਜੇਕਰ ਅਸੀਂ ਬਿਲਕੁਲ ਤੁਸੀਂ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਅਸੀਂ ਫਿਟਨੈਸ ਦੀ ਗੱਲ ਕਰੀਏ ਜਦੋਂ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਜਿਹੜਾ ਚੈਲੰਜ ਹੈ ਉਹ ਹੈਗਾ ਆ ਕਿ ਟਮੀ ਫੈਟ ਹੈ ਨਾ ਢਿੱਡ ਦੀ ਜਿਹੜੀ ਹੈ ਉਹ ਚਰਬੀ ਘਟਦੀ ਨਹੀਂ ਆ ਉਹਦੇ ਵਾਸਤੇ ਕੋਈ ਐਕਸਰਸਾਈਜ਼ ਕੋਈ ਫੂਡ ਕੀ ਕਰਨਾ ਚਾਹੀਦਾ ਹੈ ਸਭ ਤੋਂ ਪਹਿਲਾਂ ਆਪਾਂ ਸਮਝਣਾ ਚਾਹੀਦਾ ਕਿ ਬੈਲੀ ਫੈਟ ਹੈ ਕੀ ਹੈ ਕੀ ਉਹ ਇੱਕ ਵਿਸਰਲ ਫੈਟ ਹੈ ਜਿਹਨੇ ਤੁਹਾਡੇ ਆਰਗਨਸ ਨੂੰ ਜੱਫੀ ਪਾ ਲਈ ਹੈ ਹੂੰ हम जफ़ी छड़ना नहीं चाहता hmm. वो अपने उस फुफड़ मंगू है जो बड़े घुट के जफ्फी पाते हैं तो छड़े नहीं होंगे ठीक hmm. है ना वो सब फैट नहीं है बिनीत द स्किन नहीं हैगनस तक गल जा चुकी है hmm. सो वो एक कोई स्पॉट रिड्यूस नहीं कर सकते अस अ करंचिस नहीं कर सकते कि फैट चला जाएगा नहीं hmm. वो ओवर द ईयरस असी डिवेलप किया ही अस एक्सपैक्ट कर सकते हैं कि दो महीने चा बैली फैट बिलकुल खत्म ही हो जाएगा ਸੋ ਸਭ ਤੋਂ ਪਹਿਲਾਂ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਆਪਣੇ ਆਪਣੇ ਰੁਟੀਨ ਦੇ ਵਿੱਚ ਦੇਖਣਾ ਚਾਹੀਦਾ ਹੈ ਸਭ ਤੋਂ ਪਹਿਲਾਂ ਮੋਸਟ ਲੋਕ ਜਿਹੜੇ ਬੈਲੀ ਫੈਟ ਹੁੰਦੇ ਉਹ ਬੜੇ ਲਾਥਾਰਜਿਕ ਹੁੰਦੇ ਨੇ ਉਹ ਮੂਵਮੈਂਟ ਉਹਨਾਂ ਦੀ ਬਹੁਤ ਘੱਟ ਹੁੰਦੀ ਹੈ ਜਾਂ ਤਾਂ ਉਹ ਕੀ ਕਰਦੇ ਨੇ ਮੰਡੇ ਜਾ ਕੇ ਜਿਮ ਜਲ ਚੱਲ ਜਾਂਦੇ ਨੇ ਅਚਾਨਕ ਫਿਰ ਜਿਮ ਵੀ ਬਹੁਤ ਜ਼ਿਆਦਾ ਕਰਦੇ ਨੇ ਘੰਟਾ ਦੋ ਘੰਟਾ ਚਾਰ ਦਿਨ ਦੀ ਕਹਾਣੀ ਹੁੰਦੀ ਹੈ ਚਾਰ ਦਿਨ ਉਹ ਪਾਉਂਦੇ ਇੰਸਟਾਗ੍ਰam ਪੰਜਵੇਂ ਦਿਨ ਉਹਦੀ ਸਟੋਰੀ ਆਣੀ ਬੰਦ ਹੋ ਜਾਂਦੀ ਹੈ ਅਸੀਂ ਹਰ ਸਾਲ ਦੇਖਦੇ ਹਾਂ ਠੀਕ ਹੈ ਇਨਸਟੈਡ ਬੇਬੀ ਸਟੈਪਸ ਕਈ ਜਿਹੜਾ ਸਪੈਸ਼ਲੀ ਵੀਰ ਮੇਰੇ ਮੈਸੇਜ ਕਰਦੇ ਭਾਜੀ ਪ੍ਰੋਟੀ ਹੁਣ ਉਹ ਮੈਂ ਉਹਨਾਂ ਨੂੰ ਕਹਿੰਦਾ ਕਿ ਪਹਿਲਾਂ ਜਿਮ ਜਾਓ ਹਾਂ ਪਹਿਲਾਂ ਜਾਓ 4-5 ਹਫ਼ਤੇ ਥੋੜੀ ਸਰੀਰ ਹਿਲਾਓ ਕੁਝ ਲਿਫਟ ਕਰੋ weight's ਕੁਝ ਕਾਰਡੀਓ ਕਰੋ ਜਾਂ ਘਰ ਦੇ ਵਿੱਚ ਹੀ ਕਰੋ ਫਿਰ ਤੁਸੀਂ ਇਹਦੇ ਬਾਰੇ ਸੋਚਿਓ ਕਿਉਂਕਿ ਉਹਦੇ ਨਾਲ ਕੀ ਹੁੰਦਾ ਅਸੀਂ ਨਾ ਬਹੁਤ ਸੋਚਣ ਲੱਗ ਪੈਂਦੇ ਜ਼ੂਮ ਇਨ ਪ੍ਰੋਟੀਨ ਚਾਹੀਦਾ ਸੀ ਇੰਨੇ ਗ੍ਰਾਮ ਚਾਹੀਦੇ ਸੀ ਮਿੰਟਾਂ 'ਚ ਹੀ ਮਤਲਬ ਉਸਤਾਦ ਬਣ ਜਾਂਦੇ ਅਸੀਂ 2-4 ਕਿਲੋ ਕਢਾ ਕੇ ਇੱਕ ਦੂਜੇ ਨੂੰ ਵੀ ਬੋਲਦੇ ਫਿਰ ਕੀ ਹੁੰਦਾ ਅਗੇਨ ਥੋੜੇ ਦਿਨ ਬਾਅਦ ਦੀ ਗੱਲ ਹੈ ਕੰਮ ਬਿਜ਼ੀ ਹੋ ਜਾਂਦਾ ਹੈ ਫੈਮਿਲੀ 'ਚ ਕੁਝ ਹੋ ਜਾਂਦਾ ਛੱਡ ਦਿੰਦੇ ਇਹਦੀ ਜਗ੍ਹਾ ਬੈਲੀ ਫੈਟ ਕਟਾਉਣ ਤੋਂ ਸਭ ਤੋਂ ਪਹਿ ਮੈਡੀਕਲ ਸਾਇੰਸ ਬਾਰ-ਬਾਰ ਪ੍ਰੂਫ ਕਰ ਚੁੱਕੀ ਹੈ ਕਿ ਜਿੰਨੀ ਤੁਸੀਂ ਸਟ्रेस ਲਓਗੇ ਉਹ ਫਾਈਟ ਐਂਡ ਫਲਾਈਟ ਮੋਸ਼ਨ ਚ ਹੋਏਗਾ ਜਿਦਾ ਕਿ ਤੁਹਾਡੇ ਪਿੱਛੇ ਸ਼ੇਰ ਪੈ ਗਿਆ ਹੋਵੇ ਹੁਣ ਪਾਰਨਿਕ ਕਟ ਰਿਹਾ ਪਾਰਨਿਕ ਕਟ ਰਿਹਾ ਸਪੈਸ਼ਲੀ ਲੇਡੀਆਂ ਉਹ ਸ਼ੇਰ ਪਿੱਛੇ ਪਿਆ ਹੋਇਆ ਕੰਮ ਤੇ ਕਿਸੇ ਨੇ ਕੁਝ ਕਹਿ ਦਿੱਤਾ ਬੌਸ ਤੇ ਸ਼ੇਰ ਪਿੱਛੇ ਪਿਆ ਹੋਇਆ ਇੰਡੀਆ ਕਿਸੇ ਦੋਸਤ ਨਾਲ ਗੱਲ ਹੋਈ ਕਿਸ ਨੇ ਕਮੈਂਟ ਕਰਤਾ ਸ਼ੇਰ ਪਿੱਛੇ ਹੋਇਆ ਕਿਸੇ ਪਾਰਟੀ ਤੇ ਗਈ ਕਿਸ ਨੇ ਕਿਹਾ ਤੂੰ ਕਿੱਦਾਂ ਦੀ ਹੋ ਗਈ ਵਿੱਚ ਤੋਂ ਬਾਅਦ ਉਹ ਸ਼ੇਰ ਪਿੱਛੇ ਪੈ ਗਿਆ ਉਹ ਸ਼ੇਰ ਨੂੰ ਪਹਿਲਾਂ ਆਪਾਂ ਕਾਮ ਡਾਊਨ ਕਰਨਾ ਹੈ ਰਿਲੈਕਸ ਫਿਰ ਆਪਣੇ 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 ਰੂਟੀਨ ਦੇ ਵਿੱਚ ਦੇਖਣਾ ਕਿੱਥੇ ਕਿੱਥੇ ਅਸੀਂ ਮੂਵਮੈਂਟ ਪਾ ਸਕਦੇ ਹਾਂ ਕਿੱਥੇ ਕਿੱਥੇ ਅਸੀਂ ਇਹ ਇਹ ਵਾਲੀ ਫਲਾਨੀ ਚੀਜ਼ਾਂ ਨੂੰ ਇਰੇਡੀਕੇਟ ਕਰ ਸਕਦੇ ਤੇ ਘਰ ਦਾ ਖਾਣਾ ਹੀ ਖਾ ਸਕਦੇ ਅਗੇਨ ਫਰੂਟਸ ਐਂਡ ਸੈਲਡਸ ਐਂਡ ਪ੍ਰੋਟੀਨ ਆਪਾਂ ਲੈ ਸਕਦੇ ਜੇ ਵੈਜੀਟੇਰੀਅਨ ਵੀ ਹੈ ਉਹਦੇ ਨਾਲ ਹੀ ਤੁਸੀਂ ਦੇਖੋਗੇ ਤੁਹਾਡੇ ਆਰਾਮ ਨਾਲ 12 ਵੀਕਾਂ ਚਾਹੀ 8-10 ਕਿਲੋ ਤੇ ਇਦਾਂ ਹੀ ਕਟੂਗੇ ਤੇ ਓਬਵੀਅਸਲੀ ਸਪੌਟ ਰਿਡਿਊਸਰ ਅਸੀਂ ਕਰ ਨਹੀਂ ਸਕਦੇ ਪੂਰੀ ਬਾਡੀ ਚ ਕਟੂਗੇ ਇਨਕਲੂਡਿੰਗ ਦਾ ਬੈਲੀ ਫਿਰ ਉਹ ਜਫੀ ਥੋੜੀ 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 ਬਾਹਰ ਆਏਗੀ ਬਾਹਰ ਆਏਗੀ ਬਿਲਕੁਲ ਜਿਹੜਾ ਛੇਰ ਪਿੱਛੇ ਪਿਆ ਮੇਰੇ ਖਿਆ ਫਿਟਨੈਸ ਦੇ ਨਾਲ ਮੈਂਟਲ ਹੈਲਥ ਨੂੰ ਰਿਲੇਟ ਕਰਕੇ ਵੀ ਗੱਲ ਕਰਾਂਗੇ ਉਹ ਵੀ ਆਈ ਥਿੰਕ ਬਹੁਤ ਜ਼ਰੂਰੀ ਹੈ ਤੁਸੀਂ ਆ ਖਾ ਸਕਦੇ ਆ ਆ ਖਾ ਸਕਦੇ ਹੁਣ ਮੇਰੇ ਦਿਮਾਗ 'ਚ ਇਹ ਸਵਾਲ ਹੈ ਕਿ ਦੇਸੀ ਕਿਉਂ ਖਾ ਸਕਦੇ ਕਿਉਂ ਨਹੀਂ ਦੇਖੋ ਇੰਡੀਅਨ ਵਿਜ਼ਡਮ ਤੇ ਇੰਡੀਅਨ ਡਾਈਟ ਦੇ ਵਿੱਚ ਉਹ ਸੈਂਚਰੀਜ਼ ਦੀ ਹੈਗਾ ਜੇ ਕਿਉਂ ਨਹੀਂ ਖਾਓਗੇ ਡਾਈਜੈਸ਼ਨ ਨਹੀਂ ਹੋਏਗਾ ਜੇ ਕਿਉਂ ਜ਼ਿਆਦਾ ਖਾਓਗੇ weight loss ਨਹੀਂ ਹੋਏਗਾ ਸੋ ਇੱਕ ਬੜਾ ਹੀ ਇੰਪੋਰਟੈਂਟ ਇਹਨੂੰ ਫੈਕਟਰ ਹੈ ਦੇਖੋ ਸਾਡੀ ਗਟ ਲਾਈਨਿੰਗ ਨੂੰ ਕਲੀਨ ਕਰਦਾ ਹੈ ਅਸੀਂ ਜੇ ਰੋਟੀ ਤੇ ਵੀ ਲਾਣਾ ਇੱਕ ਰੋਟੀ ਤੇ ਮਾੜਾ ਜਿਹਾ ਲਾਇਆ ਦੂਜੀ ਨੂੰ ਉਹਨੂੰ ਸਪਲੀਮੈਂਟ ਕਰ ਦੋ ਉਹਦੇ ਨਾਲ ਆਪਾਂ ਚੋਪੜ ਦਿੱਤਾ ਜਿਹਨੂੰ ਕਹ ਦਿੰਦੇ ਡੈਟ ਇਜ਼ ਅ ਗੁੱਡ ਸਟ੍ਰੈਟਜੀ ਜੇ ਅਸੀਂ ਇੰਨਾ ਇੰਨਾ ਤੇਲ ਹੀ ਲਾਣਾ ਹੈ ਹਰ ਜਗ੍ਹਾ ਤੇ ਡੈਟ ਇਜ਼ ਨਾਟ ਜੇ ਆਪਾਂ ਘਰ ਦੀ ਰੋਟੀ 'ਚ ਮਾੜਾ ਮਾੜਾ ਤੇਲ ਲਾ ਕੇ ਖਾ ਰਹੇ ਥੋੜਾ ਜਿਹਾ ਘਿਓ ਦੇ ਉੱਤੇ ਪਾਤਾ ਡੈਟ ਇਜ਼ ਅ ਗੁੱਡ ਸਟ੍ਰੈਟਜੀ ਲੇਕਿਨ ਅਸੀਂ ਬਾਹਰ ਜਾ ਕੇ ਜੇ ਗਾਰਲਿਕ ਨਾਲ ਲਿੱਥਿਆ ਹੋਇਆ ਬਟਰ ਨਾਨ ਜਾਂ ਯੂ نو ਘਿਓ ਨਾਲ ਲਿੱਥਿਆ ਹੋਇਆ that is a bad strategy gut lining ਲਈ اچھا ہے بہت ਲੋਕੀ اسپੈਸ਼ਲੀ ਜਿਹੜੇ ਬਲੈਕ ਕਾਫੀ ਫਾਰ ਐਗਜ਼ਾਮਪਲ ਪੀਂਦੇ ਨੇ ਉਹਨਾਂ ਨੂੰ ਤਾਂ ਮੈਂ ਇਹ ਵੀ ਰეკਮੈਂਡ ਕਰੂੰਗਾ ਜੇ ਉਹ ਅੱਧਾ ਚਮਚ ਆਪਣਾ ਕਿਓ ਵੀ ਪਾਣ ਲਾਪਣ ਉਹਨਾਂ ਦੀ ਕਨਸਟਿਪੇਸ਼ਨ ਦੀ ਪ੍ਰੋਬਲਮ ਖਤਮ ਹੋ ਜਾਏਗੀ ਕਿਉਂਕਿ ਗਟ ਲਾਈਨਿੰਗ ਨੂੰ ਸويرੇ ਸويرੇ ਉਹ ਤੁਹਾਨੂੰ ਬੜਾ ਹੀ ਸਮੂਥ ਕਰ ਦੇਗਾ ਤੇ ਤੁਹਾਡੇ ਕਨਸਟਿਪੇਸ਼ਨ ਦੇ ਚੈਲੰਜਸ ਜਿਹੜੇ ਬਾਹਲੇ ਦੇਸ਼ਾਂ 'ਚ ਬਹੁਤ ਆਉਂਦੇ ਨੇ ਉਹ ਵੀ ਠੀਕ ਕਰ ਦੂਗਾ ਸੋ ਕਿਓ ਬਹੁਤ ਅੱਛਾ ਹੈ ਯੂ نو ਇਹ ਫੈਟ ਫੈਟ ਫਾਈਬਰ ਜਿਹੜਾ ਸਲੂਬਲ ਐਬਸਾਰਪਸ਼ਨ 'ਚ ਵੀ ਕੰਮ ਆਉਂਦਾ ਹੈ ਲੇਕਿਨ ਅਗੇਨ ਜੇ ਆਪਾਂ ਸਿਰਫ ਕਿਹੋ ਦੀ ਗੱਲ ਕਰਾਂਗੇ ਬਾਕੀ ਚੀਜ਼ਾਂ ਨੂੰ ਰੈਡੀਕੇਟ ਨਹੀਂ ਕਰਾਂਗੇ ਤੇ ਉਹ ਵੀ ਸਹੀ ਨਹੀਂ ਹੈ ਬਿਲਕੁਲ ਸੋ ਅਸੀਂ ਬਾਰ ਬਾਰ ਲਾਈਫ ਸਟਾਈਲ ਦੀ ਗੱਲ ਕਰ ਰਹੇ ਹਾਂ ਅਪਰੋਚ ਦੀ ਗੱਲ ਕਰ ਰਹੇ ਹਾਂ ਸਟ੍ਰੈਟੇਜੀ ਦੀ ਗੱਲ ਕਰ ਰਹੇ ਹਾਂ ਸੋ ਅਸੀਂ ਘਰੇ ਹੀ ਇਹ ਪਲਾਨ ਬਣਾ ਸਕਦੇ ਹਾਂ ਜਾਂ ਮੈਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਹਰ ਇੱਕ ਨੂੰ ਇੱਕ ਫਿਟਨੈਸ ਪ੍ਰੋਫੈਸ਼ਨਲ ਨਾਲ ਕੰਸਲਟੇਸ਼ਨ ਕਰਨੀ ਜ਼ਰੂਰੀ ਹੈ ਦੇਖੋ ਅਸੀਂ ਤਾਂ ਹੈਗੇ ਹੀ ਇੱਥੇ ਜੇ ਸਾਡੀ ਲੋੜ ਪਈ ਹੈ ਨਾ ਸੋ ਆਈ ਊਡ ਨੈਵਰ ਸੇ ਨੋ ਬਟ ਨਹੀਂ ਆਪਾਂ ਵੀਡੀਓਜ਼ ਇੰਨੀਆਂ ਕਿਉਂ ਬਣਾਣੇ ਦੇਖੋ ਸੋਸ਼ਲ ਮੀਡੀਆ ਤੇ ਇੰਸਟਾਗ੍ਰam ਤੇ ਗਗਨ ਰੈੱਟ ਫਿਟਨੈਸ ਤੇ ਟਿਕਟੌਕ ਤੇ ਬਹੁਤ ساری ਮੇਰੀ ਵੀਡੀਓਜ਼ ਜੇ ਤੁਸੀਂ ਦੇਖੋਗੇ ਬੜੀ ਐਕਸ਼ਨੇਬਲ ਹੁੰਦੀ ਹੈ ਬਹੁਤ ਵਾਰੀ ਮੈਂ ਸੁਪਰਮਾਰਕਟ ਜਾ ਕੇ ਕਹਿ ਰਿਹਾ ਹਾਂ ਉਹਨਾਂ ਨੇ ਕਿ ਇਹ ਚੀਜ਼ਾਂ ਨਾ ਖਾਓ ਇਹ ਚੀਜ਼ਾਂ ਖਾਓ ਬਹੁਤ ਵਾਰੀ ਐਕਚੁਅਲੀ ਮੈਨੂੰ ਸੁਪਰਮਾਰਕਟਸ ਨੇ ਕਾਲ ਆਊਟ ਕਰਨਾ ਸ਼ੁਰੂ ਕਰਤਾ ਹੈ ਨਿਊਜ਼ੀਲੈਂਡ 'ਚ ਸੋ ਇੱਕ ਟਾਈਮ ਆਏਗਾ ਸ਼ਾਇਦ ਮੈਨੂੰ ਸੁਪਰਮਾਰਕਟ 'ਚ ਮੈਨੂੰ ਬੈਨ ਵੀ ਕਰ ਦੇਣ ਠੀਕ ਹੈ ਬਰ ਅਲਟਰਾ ਮਾਈ ਬੈਸਟ ਤੱਕ ਉਹ ਕਿਉਂ ਕਰ ਰਹੇ ਹਨ ਉਹਨਾਂ ਨੇ ਇਸ ਲਈ ਨਹੀਂ ਕਿ ਮੇਰੇ ਕੋਲ ਕਲਾਇੰਟ ਆਏ ਕਿ ਜੋ ਆਮ ਦੌਰ ਤੇ ਗ੍ਰੋਸਰੀ ਤੇ ਜਾ ਰਿਹਾ ਹੈ ਆਇਲ ਤੇ ਜਾ ਰਿਹਾ ਹੈ ਸ਼ਾਇਦ ਉਹ ਵੀ ਇੱਕ ਬੈਟਰ ਚੋਇਸ ਬਣਾ ਸਕੇ ਉਸ ਤੋਂ ਬਾਅਦ ਅਸੀਂ ਬਹੁਤ ਸਾਰੀ ਰੈਸਪੀਜ਼ ਬਣਾਉਣੇ ਕਰਦੇ ਵਿੱਚ ਜਿਦੇ ਵਿੱਚ ਉਹ ਦੇਖਦੇ ਤੇ ਜੇ ਕਰਦੇ ਤੁਸੀਂ ਤੁਸੀਂ ਇਸ ਸਟੇਜ ਤੇ ਨਹੀਂ ਜਾਣਾ ਚਾਹੋਗੇ ਕਿ ਤੁਸੀਂ ਡਾਈਟ ਕਰ ਰਹੇ ਹੋ ਤੇ ਘਰ ਦੇ ਕੁਝ ਵੀ ਖਾ ਰਹੇ ਬਹੁਤ ਜ਼ਿਆਦਾ ਉਹਦੇ ਨਾਲ ਕੀ ਹੋਏਗਾ ਤੁਸੀਂ ਡਿਸਕਰੇਜਮੈਂਟ ਹੋਏਗੀ ਤੁਹਾਨੂੰ ਕਿਸੇ ਦੇ ਘਰ ਜਾਓਗੇ ਤੁਸੀਂ ਜੇ ਕਹਿਤਾ ਮੈਂ ਡਾਈਟ ਆ ਰੋਲਾ ਪਾ ਦਿੱਤਾ ਉਹਨੇ ਕਹਿਣਾ ਯਾਰ ਅੱਜ ਤਾਂ ਖਾਲਾ ਅੱਜ ਤਾਂ ਖਾਲਾ ਇਹ ਸਾਡੇ ਘਰੇ ਆਈ ਹੈ ਇਹ ਆਈ ਹੈ ਫਿਰ ਡਿਸਕਰੇਜ ਕਰਦਾ ਹਾਂ ਉਹ ਤੁਹਾਡਾ ਬੁਰਾ ਨਹੀਂ ਚਾਹੁੰਦੇ ਉਹ ਯੂਸ਼ਲੀ ਆਪ ਵੀ ਅਨਫਿਟ ਹੀ ਹੁੰਦੇ ਟੂ ਬੀ ਆਨੈਸਟ ਤੇ ਉਹਨਾਂ ਨੂੰ ਉਹ ਵੈਲਿਊ ਨਹੀਂ ਪਤਾ ਲੱਗਦੀ ਸੋ ਜਿੰਨਾ ਰੋਲਾ ਤੁਸੀਂ ਪਾਉਂਗੇ ਉਨਾ ਉਹ ਗੱਲ ਬਣੀ ਗਈ ਹੁਣ ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ ਮੈਂ ਕਿਸੇ ਦੇ ਸੁਖਮਨੀ ਸਾਹਿਬ ਦੇ ਪਾਠ ਤੇ ਗਿਆ ਦੇਖੋ ਸਾਰੇ ਆਪਣੇ ਅੱਜ ਕੱਲ ਸੈਲਫ ਕੇਟਰਿੰਗ ਕਰਾਉਂਦੇ ਨੇ ਹਨਾ ਉੱਥੇ ਮੈਨੂੰ ਜਿੱਦਾਂ ਇੱਕ ਬੰਦਾ ਮਿਲ ਗਿਆ ਕਿ ਭਾਜੀ ਤੁਹਾਡੀ ਵੀਡੀਓਜ਼ ਦੇਖਦੇ ਤੁਸੀਂ ਇਹ ਖਾ ਰਹੇ ਹੋ ਤੁਸੀਂ ਤਾਂ ਡਾਈਟ ਕਰਾ ਰਹੇ ਹੋ ਪਹਿਲਾਂ ਤਾਂ ਮੈਨੂੰ ਆਇਆ ਗੁੱਸਾ ਕਿ ਉਹਨੂੰ ਸ਼ਰਮ ਆਣੀ ਚਾਹੀਦੀ ਕਿ ਲੰਗਰ ਦੇ ਸਮੇਂ ਤੇ ਇਦਾਂ ਦੀ ਗੱਲਾਂ ਕਰ ਰਿਹਾ ਫਿਰ ਮੈਂ ਕਿਹਾ ਚਲੋ ਮੈਂ ਵੀ ਇਹਦੀ ਪਲੇਟ ਦੇਖੂਗਾ ਮੇਰੀ ਵੀ ਹਾਈਟ 5 9 76 ਕਿਲੋ ਹੈ ਉਹ ਹੋਏਗਾ 5 9 98 ਕਿਲੋ ਮਿਨਿਮਮ ਮੈਂ ਕਿਹਾ ਮੈਂ ਵੀ ਦੇਖਦਾ ਹਾਂ ਇਹਦੇ 'ਚ ਹੁਣ 2 ਫਿਟ ਤੇ ਅਨ ਪਹਿਲਾਂ ਮੈਂ ਪਾਇਆ ਸਲਾਦ ਫਿਰ ਮੈਂ ਪਾਈ ਦਾਲ ਫੇ ਮੈਂ ਪਾਇਆ ਪਨੀਰ ਫੇ ਮੈਂ ਪਾਇਆ ਦਹੀਂ ਤੇ ਮੈ ਲੈ ਚਾਵਲ ਮੁੰਡੇ ਨੂੰ ਪੁੱਛਿਆ ਮੈਨੂੰ ਸੁੱਕੀ ਰੋਟੀ ਮਿਲ ਜਾਏਗੀ ਕਹਿੰਦਾ ਹਾਂ ਭਾਜੀ ਮਿਲ ਜਾਏਗੀ ਮੈਨੂੰ ਉਹ ਦੇ ਦੇ ਹੁਣ ਜਿਹੜੇ ਕਰ ਮੈਂ ਗਿਆ ਸੀ ਉਹਨੂੰ ਵੀ ਟੈਨਸ਼ਨ ਦੀ ਲੋੜ ਨਹੀਂ ਅਗਲਾ ਉਹ ਸੁਖਮਨੀ ਸਾਹਿਬ 파ਟਵਲ ਧਿਆਨ ਦੇ ਕਿ ਮੇਰੇ ਵੱਲ ਧਿਆਨ ਦੇ ਮੈਂ ਉਹਨੂੰ ਵੀ ਰਿਸਪੈਕਟ ਕੀਤਾ ਆਪਣੇ ਸਰੀਰ ਨੂੰ ਵੀ ਰਿਸਪੈਕਟ ਕੀਤਾ ਤੇ ਮੈਨੂੰ ਅਗਲੇ ਦਿਨ ਗਿਲਟ ਨਹੀਂ ਹੋਇਆ ਇੱਕ ਇਹ ਵੀ ਅਗਲੇ ਦਿਨ ਦਾ ਵੀ ਬੜਾ ਦੇਖਣਾ ਕਿ ਅਗਲੇ ਦਿਨ ਕਿੱਦਾਂ ਫੀਲ ਹੁੰਦਾ ਇਹ ਭਾਈ ਸਾਹਿਬ ਜੀ ਨੇ ਜੋ ਮੈਨੂੰ ਟੀਚਰਾਂ ਮਾਰ ਰਹੇ ਸੀਗੇ ਭਾਈ ਸਾਹਿਬ ਜੀ ਨੇ ਪਹਿਲਾਂ ਸਕ ਫਿਰ ਰੱਜ ਕੇ ਇਹਨੇ ਲਿਆ ਪਨੀਰ ਜਿੱਦਾ ਪਹਿਲੀ ਵਾਰ ਦੇਖਿਆ ਹੋਵੇ ਇਦਾਂ ਹੀ ਦਾਲ ਭਰੀ ਇਦਾਂ ਹੀ ਚਾਵਲ ਭਰੇ ਦੋ گارਲਿਕ ਦੇ ਨਾਲ ਲੈ ਤੇ ਬਾਹਰ ਭਾਜੀ ਗਲਾਬ ਜਮਣਾ ਵੀ ਖਾਰੇ ਸੀਗੇ ਠੀਕ ਹੈ ਨਾ ਹੁਣ ਡਿਫਰੈਂਸ ਦੇਖੋ ਦੋਨੀ ਜਗ੍ਹਾ ਆਪਸਿਗੇ ਐਨ ਅਗਲੇ ਦਿਨ ਮੋਸਟ ਲਾਈਕਲੀ ਭਾਜੀ ਉਸ ਸੋਰੀਟ ਕੇ ਕਹਿੰਦੇ ਵੀ ਹੋਣੇ ਯਾਰ ਖਾਂਦਾ ਤਾਂ ਮੈਂ ਕੁਝ ਹੈ ਨਹੀਂ ਢਿੱਡ ਕਿਉਂ ਨਿਕਲੇ ਮੇਰਾ ਹਾਂ ਅਚਾਰੇ ਕਰੇ ਕਰਦੇ ਹੋਣਗੇ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰ ਰਿਹਾ ਮੈਂ ਤਾਂ ਇੰਨਾ ਕੁ ਜਿੰਮੀ ਵੀ ਜਾਣਾ ਮੈਂ ਤਾਂ ਮੈਨੂੰ ਸਮਝ ਨਹੀਂ ਆ ਰਿਹਾ ਸੋ ਗੱਲ ਇਸ ਅਪਰੋਚ ਦੀ ਹੁੰਦੀ ਕਿ ਤੁਸੀਂ ਕਿੱਦਾਂ ਚੱਲਦੇ ਹੋ ਹਰ ਜਗ੍ਹਾ ਤੁਸੀਂ ਖਾਣਾ ਸਾਡੇ ਕਲਾਇੰਟ ਵੀ ਜਿਹੜੇ ਆਪਾਂ ਕਹਿੰਦੇ ਆ ਖਾਣੇ ਨੂੰ ਮਿਰਰ ਕਰੋ ਜੋ ਮੈਂ ਲਿਖਿਆ ਉਹਦੇ ਨੇੜੇ-ਨੇੜੇ ਜਾਓ ਜੇ ਰੈਸਟੋਰੈਂਟ ਤੇ ਜਾਣੇ ਉੱਥੇ ਵੀ ਤੁਹਾਨੂੰ ਸੁੱਕੀ ਰੋਟੀ ਤੁਸੀਂ ਕਹਿ ਸਕਦੇ ਹੋ ਠੀਕ ਹੈ ਉੱਥੇ ਵੀ ਤੁਸੀਂ ਕਹਿ ਸਕਦੇ ਹੋ ਕਿ ਮੈਂ ਐਕਸਟਰਾ ਪਾਪੜਮਸ ਨਹੀਂ ਲੈਣੇ ਐਕਸਟਰਾ ਫਰਾਈਡ ਆਨਦਰ ਨਹੀਂ ਲੈਣੇ ਚੋਇਸ ਇਜ਼ ਆਲਵੇਸ ਵਿਦ ਯੂ ਕਮਜੀ ਹਮ ਤਾਂ ਤੁਸੀਂ ਆਪ ਦੇਖਣਾ ਹੈ ਆਖਰ ਦੇ ਵਿੱਚ ਕਮਿਊਨਿਟੀ ਨੂੰ ਕੀ ਮੈਸੇਜ ਦੋਗੇ ਫਿਟਨੈਸ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਕਿਸੇ ਵੀ ਤਰ੍ਹਾਂ ਦੇ ਸਪਲੀਮੈਂਟਸ a weight loss ਸਪਲੀਮੈਂਟਸ ਹੋ ਗਏ ਮੈਂ ਓਪਨਲੀ ਕਹਿਣ ਨੂੰ ਤਿਆਰ ਹਾਂ ਸਪੈਸ਼ਲੀ ਮੁੰਡਿਆਂ ਨੂੰ ਜੇ ਤੁਸੀਂ ਕੰਟੈਕਟ ਕਰੋਗੇ ਮੇਲ ਦੇ ਵਿੱਚ ਦੇ ਵਿਲ ਐਜੂਕੇਟ ਯੂ ਕਿ ਤੁਸੀਂ ਜਿਆਦਾ ਵੇ ਪ੍ਰੋਟੀਨ ਦੇ ਡੱਬੇ ਲੈ ਲਓ ਕਰੀਟੀਨ ਲੈ ਲਓ ਅਮੀਨੋ ਐਸਿਡਸ ਲੈ ਲਓ ਠੀਕ ਹੈ ਹੋਰ ਤਰ੍ਹਾਂ ਦੇ ਕਿੰਨੇ ਤਰ੍ਹਾਂ ਦੇ ਫੈਟ ਬਰਨਰਸ ਲੈ ਲਓ ਠੀਕ ਹੈ ਜੇ ਤੁਸੀਂ ਲੇਡੀਜ਼ ਲੇਡੀਜ਼ ਨੂੰ ਕੰਟੈਕਟ ਕਰਦੀਆਂ ਯੂਜੂਲੀ ਕੀ ਹੁੰਦਾ ਹੈ ਉਹਨਾਂ ਨੂੰ ਡਰਾਇਆ ਜਾਂਦਾ ਹੈ ਪੀਸੀਓਜ਼ ਦੇ ਨਾਮ ਤੇ ਪਿਗਮੈਂਟੇਸ਼ਨ ਦੇ ਨਾਮ ਤੇ ਥਾਇਰੋਇਡ ਦੇ ਨਾਮ ਤੇ ਹਾਈਪੋ ਹੋਵੇ ਹਾਈਪਰ ਹੋਵੇ ਇਹ ਚੀਜ਼ਾਂ ਦੇ ਨਾਮ ਤੇ ਠੀਕ ਹੈ ਸਭ ਤੋਂ ਪਹਿਲਾਂ ਸ਼ੁਰੂਆਤ ਕਰੋ ਕਿ ਦੇਖੋ ਆਪਣੇ ਆਪ ਨੂੰ ਸ਼ੀਸ਼ੇ ਤੇ ਆਪਣਾ weight ਚੈੱਕ ਕਰੋ ਬਲੱਡ ਟੈਸਟ ਕਰਾਓ ਬਲੱਡ ਟੈਸਟ ਤਾਂ ਅਸੀਂ ਪੀਆਰ ਦੇ ਟਾਈਮ ਤੇ ਕਰਾਈਦੀ ਐ ਠੀਕ ਐ ਨਾ ਸਭ ਤੋਂ ਪਹਿਲਾਂ ਬਲੱਡ ਟੈਸਟ ਕਰਾਓ ਡਾਕਟਰ ਖੁਦ ਦੱਸੇਗਾ ਕਿੱਥੇ ਪ੍ਰੋਬਲਮ ਐ ਉਹਦੇ ਤੇ ਕੰਮ ਕਰਨਾ ਸ਼ੁਰੂ ਕਰੋ ਥੋੜੀ ਜਿਹੀ ਮੂਵਮੈਂਟ ਬਦਾਓ ਇਹ ਚੀਜ਼ਾਂ ਸਭ ਬਾਜ ਕਿੰਨਾ ਪ੍ਰੋਟੀਨ ਐ ਕਿੰਨਾ ਨਹੀਂ ਐ ਬਾਜ ਆਂਦੀਆਂ ਇਹ ਜਿੰਨਾ ਤੁਸੀਂ ਸਟਾਰਟਿੰਗ 'ਚ ਕਰੋਗੇ ਤੁਸੀਂ ਉਹਦੇ ਵਿੱਚ ਬੜੇ ਰਹੋਗੇ ਮੈਂ ਬਹੁਤ ਵਾਰੀ ਦੇਖਿਆ ਮੁੰਡਿਆਂ ਵਿੱਚ 6-700 ਡਾਲਰ ਦੇ ਡੱਬੇ ਪਏ ਆ ਘਰ ਦੇ ਵਿੱਚ ਹੱਲੇ ਵੀ 102 ਕਿਲੋ ਤੇ 5-5 ਬਿਲਕੁਲ ਲੇਡੀਜ਼ 5 1 99 ਕਿਜੀ 1500 ڈالر ਖਰ ਚੁੱਕੀ ਹੈ ਸਾਰੇ ਸਪਲੀਮੈਂਟਾਂ ਦੇ ਪੈਸੇ ਪੇੜ ਤੇ ਤਾਂ ਲੱਗੇ ਨਹੀਂ ਆਈ نو ਇਹ ਕਈ ਵਾਰ ਹੱਲੇ ਵੀ ਇੰਡੀਆ 'ਚ ਸੋਚਦੇ ਨੇ ਬਾਹਰ ਇਦਾਂ ਲੱਗੇ ਹੁੰਦੇ ਨੇ ਪਰ ਬਾਹਰ ਹੋਰ ਔਖੇ ਨੇ ਸੋ ਦ ਮੈਸੇਜ ਇਹ ਹੀ ਹੈ ਕਿ ਪਲੀਜ਼ ਨੋ ਹੈਕਸ ਜਸਟ ਹੈਬਿਟਸ ਜੋ ਮੇਰੀ ਕੰਪਨੀ ਦਾ ਨਾਮ ਹੈ ਹੈਕਾਂ ਤੋਂ ਪਰੇ ਰਹੋ ਜਿੱਥੇ ਕੋਈ ਹੈਕ ਵੇਚ ਰਿਹਾ ਪਿੱਛੇ ਜਾਓ ਆਦਤਾਂ ਬਣਾਓ ਜੇ ਸਾਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਹੋ ਤੇ ਦੇਖੋ ਸਾਡੀ ਵੀਡੀਓਜ਼ ਆਪਾਂ ਨਾਟ ਜਸਟ ਕਿ ਮੈਂ ਤੁਹਾਨੂੰ ਸਾਈਨ ਅਪ ਕਰਾਂ ਐਜੂਕੇਸ਼ਨ ਲਈ ਆਪਾਂ ਬਹੁਤ ਵੀਡੀਓਜ਼ ਬਣਾਣੇ ਆਪਣੀ ਮੈਂਟਲ ਹੈਲਥ ਦਾ ਧਿਆਨ ਦਿਓ ਕੋਈ ਵੱਡੀ ਗੱਲ ਨਹੀਂ ਥੈਂਕ ਯੂ ਸੋ ਮੱਚ ਗਗਨ ਤੁਸੀਂ ਆਏ ਟਾਈਮ ਕੱਢਿਆ ਬਹੁਤ ਵਧੀਆ ਤਰੀਕੇ ਦੇ ਨਾਲ ਫਿਟਨੈਸ ਲਈ ਸਮਝਾਇਆ ਕਿ ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅਸੀਂ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ ਥੈਂਕ ਯੂ ਪਲੇਜ਼ਰ ਸੋ ਦੋਸਤੋ ਪ੍ਰੋਗਰਾਮ ਨੂੰ ਇੱਥੇ ਸਮੇਟਦੇ ਹਾਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੇਗੀ ਤੁਸੀਂ ਇਹ ਤੋਂ ਫਾਇਦਾ ਉਠਾਓਗੇ ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਭੇਜਿਓ ਧੰਨਵਾਦ ਸਸ਼੍ਰੀ ਅਕਾਲ